ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਆਸਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਊ ਫਤਿਹ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਇੱਕ ਵਾਰ ਤੋਂ ਫੇਰ ਵੀਰ ਗੁਰਲਫਟੈਨ ਦੇ ਨਾਲ ਪੂਰੀ ਗੱਲਬਾਤ ਕਰਾਂਗੇ। ਵੀਰ ਲਫਟੈਨ ਦਾ ਕੰਮ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ। ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਤੋਕੜ ਗੱਬਣ ਅੱਜ ਮੱਝਾਂ ਝੋਟੀਆਂ ਤੁਹਾਨੂੰ ਦਿਖਾਵਾਂਗੇ। ਕੁਝ ਕੁ ਪਸ਼ੂ ਸੂਏ ਸਵਾਏ ਆ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਹੋਣਗੀਆਂ ਦੋਸਤੋ, ਠੀਕ ਹੈ ਜੀ। ਕੋਈ ਮਹੀਨੇ ਕੁ ਦਾ ਸੂਆ ਇੱਕ ਵਹਿੜ ਦਿਖਾਵਾਂਗੇ, ਇੱਕ ਬਿਨ ਬੱਚੇ ਤੋਂ ਵਹਿੜ ਵੀਰ ਦੇ ਕੋਲੇ ਮੌਜੂਦ ਆ, ਠੀਕ ਹੈ ਜੀ। ਤੇ ਦੋ ਮੱਝਾਂ ਜਿਹੜੀਆਂ ਝੋਟੀਆਂ ਦੋਸਤੋ ਦਿਖਾਉਣੀਆਂ ਨੇ, ਤੋਕੜ ਗੱਬਣਾ ਚੈੱਕ ਪਾਸ ਹੋਈਆਂ ਨੇ ਤੇ ਕਿੰਨੇ ਕੁ ਸਮੇਂ ਦੀਆਂ ਚੈੱਕ ਪਾਸ ਹੋਈਆਂ ਨੇ ਜਾਂ ਹਜੇ ਹੋਣ ਵਾਲੀਆਂ ਨੇ, ਉਹ ਪੂਰੀ ਗੱਲਬਾਤ ਆਪਾਂ ਵੀਰ ਲਫਟੈਣ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜ਼ਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ, ਪੂਰੀ ਜਾਣਕਾਰੀ ਹੈ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ, ਉਹ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਬਾਕੀ ਦੋਸਤੋ, ਜਿਹੜਾ ਵੀ ਕੋਈ ਵੀਰ ਪਸ਼ੂ ਖਰੀਦਣ ਆ ਰਿਹਾ, ਜਿਹੜੇ ਕੋਈ ਤੋਕੜ ਗੱਬਣ ਪਸ਼ੂ ਆਪਾਂ ਦਿਖਾਵਾਂਗੇ, ਆਪਣਾ ਡਾਕਟਰ ਸਾਹਿਬ ਤੁਸੀਂ ਨਾਲ ਲਿਆ ਕੇ ਚੈੱਕ ਪਾਸ ਕਰਵਾ ਸਕਦੇ ਜੇ। ਚੌਂ ਥਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਕਰ ਸਕਦੇ ਜੇ। ਦੁੱਧ ਵੀ ਇਹਨਾਂ ਮੱਝਾਂ ਦੇ ਥੱਲੇ ਆ ਕਿਉਂਕਿ ਤੋਕੜ ਗੱਬਣ ਆ। ਤੇ ਚਾਰ ਨਾਗ ਹੈ, ਚਾਰਾਂ ਨਾਗਾਂ ਦੀ ਡਿਟੇਲ ਆਪਾਂ ਸ਼ੁਰੂਆਤ ਕਰ ਲਾਂਗੇ ਵੀਰ ਲਫਟੈਣ ਦੇ ਨਾਲ ਗੱਲਬਾਤ ਕਰਕੇ। ਅੱਜ ਤਰੀਕ ਦੋਸਤੋ 19 ਮਾਰਚ, ਸਮਾਂ ਕੋਈ ਦੁਪਹਿਰ ਦੇ 2:30 2:45 ਕੁ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਲਫਟੈਣ ਤੋਂ, ਪੁੱਛਦੇ ਹਾਂ ਕੀ ਜਾਣਕਾਰੀ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਲਫਟੈਣ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਲਫਟੈਣ, ਠੀਕ ਠਾਕ ਜੀ?
ਸਭ ਚੜ੍ਹਦੀ ਕਲਾ ਵੀਰ ਜੀ।
ਅੱਛਾ ਵੀਰ ਲਫਟੈਣ, ਥੋੜ੍ਹੀ ਜਿਹੀ ਵਿੱਚ ਵਕਫਾ ਪੈ ਜਾਂਦਾ, ਪਸ਼ੂ ਇਸੇ ਤਰ੍ਹਾਂ ਅੱਡੇ ਤੇ ਵਿਕ ਵੁਕ ਜਾਂਦੇ ਬਾਅਦ ਚ ਕਈ?
ਵਕਫਾ ਵੀਰ ਜੀ ਥੋੜ੍ਹਾ ਜਿਹਾ ਨਾ ਘਰੇ ਗੁੜੀਆ ਸਾਲੀ ਸਾਹਿਬ ਰਹਿੰਦੀ ਸੀ ਵਿਆਹੁਣ ਵਾਲੀ ਅਜੇ, ਤੇ ਉਹਦਾ ਫਿਰ ਵਿਆਹ ਵਿਊਹ ਧਰਿਆ ਸੀ ਤੇ ਉਹ ਫਿਰ ਉਧਰ ਰੁੱਝੇ ਰੱਜੇ ਰਹੇ ਵਾਹਵਾ ਮਹੀਨਾ ਡੇਢ ਮਹੀਨਾ ਲੰਘ ਗਿਆ।
ਹਾਂਜੀ ਹਾਂਜੀ। ਮੈਰਿਜ ਸੀਗੀ, ਪ੍ਰੋਗਰਾਮ ਸੀ ਘਰੇ ਫਿਰ ਉਹਦੇ ਕਰਕੇ ਹਨਾ।
ਹਾਂ ਹਾਂਜੀ, ਪ੍ਰੋਗਰਾਮ ਕਰਕੇ ਤੇ ਫਿਰ ਹਾਂਜੀ ਉਹ ਵੀ ਜ਼ਿੰਮੇਵਾਰੀ ਇੱਕ ਭਾਊ ਦੇ ਮਗਰੋਂ, ਤੇ ਫਿਰ ਉਹ ਵੀ ਨਿਭਾਉਣੀ ਪੈਣੀ ਸੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਦੋਸਤੋ, ਮੈਰਿਜ ਦੇ ਕਰਕੇ ਘਰੇ ਇੱਕ ਫੰਕਸ਼ਨ ਪ੍ਰੋਗਰਾਮ ਸੀਗਾ, ਮੈਰਿਜ ਸੀਗੀ, ਠੀਕ ਹੈ ਜੀ। ਤੇ ਉਹਦੇ ਕਰਕੇ ਵੀਰਾਂ ਦਾ ਵੀ ਥੋੜ੍ਹਾ ਬਿਜੀ ਸ਼ਡਿਊਲ ਚੱਲਦਾ ਰਿਹਾ, ਤਾਂ ਕਰਕੇ ਥੋੜ੍ਹਾ ਹੁਣ ਉਹ ਸਾਹਮਣੇ ਘਾਟ ਰਹੀ ਹੈ, ਠੀਕ ਹੈ ਜੀ, ਆਇਆ ਨਹੀਂ ਗਿਆ ਸਾਹਮਣੇ। ਤੇ ਪਸ਼ੂ ਵੈਸੇ ਆਉਂਦੇ ਰਹਿੰਦੇ ਆ ਦੋਸਤੋ, ਚਾਹੇ ਤੋਕੜ ਗੱਭਣ ਪਸ਼ੂ ਹੋਣ, ਸੱਜਰ ਪਸ਼ੂ ਹੋਣ, ਢੁੱਕੇ ਹੋਣ।
ਸੱਜਰ ਵੀ ਜੀ ਥੋੜ੍ਹਾ ਜਿਹਾ ਆਪਣੇ ਨਾ ਅੱਡੇ ਤੇ ਘੱਟ ਖਲੋਂਦਾ ਏ, ਇੱਧਰੋਂ ਵੀਰ ਡੇਅਰੀਆਂ ਚੋਂ ਅੰਮ੍ਰਿਤਸਰੋਂ, ਫਿਰ ਉਹ ਸੱਜਰ ਪਹੂ ਉਹ ਲੈ ਜਾਂਦੇ ਬਦੋ ਬਦੀ, ਤੇ ਉਹ ਤੋਕੜਾਂ ਗੱਭਣਾਂ ਡੇਅਰੀਆਂ ਚੋਂ ਨਿਕਲਦੀਆਂ ਰਹਿੰਦੀਆਂ, ਉਹ ਦੇ ਜਾਂਦੇ ਆ।
ਨਾ ਆ ਠੀਕ ਆ, ਦੇ ਜਾਂਦੇ ਆ।
ਹਾਂ, ਵਿੱਚ ਪਾ ਲੈਂਦੇ ਆ ਤੇ ਵਿੱਚ ਸੱਜਰ ਲੈ ਜਾਂਦੇ ਆ।
ਹਾਂ। ਅੱਛਾ ਲਫਟੈਨ, ਅੱਜ ਆਪਣੇ ਕੋਲ ਮੰਨ ਲਾ ਚਾਰ ਪਸ਼ੂ ਆ, ਦੋ ਜਿਹੜੀਆਂ ਮੱਝਾਂ ਝੋਟੀਆਂ ਆਪਾਂ ਦਿਖਾਉਣੀਆਂ, ਇਹ ਗੱਭਣ ਚੈੱਕ ਪਾਸ ਵੀ ਹੈਗੀਆਂ ਨੇ?
ਇੱਕ ਵੀ ਜੀ ਚੈੱਕ ਪਾਸ ਆ ਤੇ ਇੱਕ ਵੀ ਜੀ ਚੈੱਕ ਹੋਣ ਵਾਲੀ ਆ ਜੀ, ਉਹਨੂੰ ਇਹ ਸਮਾਂ ਥੋੜ੍ਹਾ ਜਿਹਾ ਘੱਟ ਆ ਤੇ ਉਹ ਵੀ ਉੱਦਾਂ ਵੀ ਆਪਾਂ ਖਾਲੀ ਕਰਕੇ ਦੇਵਾਂਗੇ।
ਹਾਂ, ਠੀਕ ਆ। ਹਾਂ ਹਾਂ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਸ਼ੁਰੂਆਤ ਪਹਿਲੇ ਨੰਬਰ ਇਸ ਝੋਟੀ ਤੋਂ ਕਰਾਂਗੇ। ਝੋਟੀ ਕਾਫੀ ਸੋਹਣੀ ਆ, ਮੂੰਹ ਮੱਥੇ ਦੀ ਬੜੀ ਚੰਗੀ ਆ, ਸ਼ੌਕੀਨ ਵੀ ਪੂਰੀ ਆ। ਇਹ ਝੋਟੀ ਗੱਭਣ ਚੈੱਕ ਪਾਸ ਆ, ਠੀਕ ਹੈ ਜੀ।
ਹਾਂਜੀ, ਇਹ ਵੀ ਜੀ ਚੈੱਕ ਪਾਸ ਆ, ਅਗਲਾ ਵੀਰ ਵੀ ਕੋਈ ਵੇਖ ਲੈ ਦੰਦਾਂ ਹਜੇ ਆ।
ਹਾਂ ਹਾਂ, ਮੂੰਹ ਮਾਂ ਵੀ ਪੂਰਾ ਫੜਾਉਂਦੀ ਹੈ। ਲੈ ਵੀ ਠੀਕ ਹੈ। ਤੇ ਇਹ ਲੈਫਟੈਂਟ ਇਹ ਸੂਆ ਹੁਣ ਬਈ ਕਿੰਨਵਾਂ ਚੱਲਣ ਡਿਆ ਹੁਣ ਮੌਕੇ ਤੇ?
ਇਹ ਵੀ ਜੀ ਫਸਟ ਟਾਈਮ ਸੂਬੇ ਚੱਲਣ ਦੀ ਆ, ਦੂਸਰੇ ਵਾਸਤੇ ਗੱਭਣ ਹੈਗਾ।
ਆ ਗੱਭਣ 6 ਮਹੀਨਿਆਂ ਦੀ
ਇਹ ਵੀ ਜੀ ਨੂੰ ਛੇਵਾਂ ਲੱਗਾ ਵਾ, 5 ਮਹੀਨੇ ਦਾ ਗੱਭਣ ਆ।
ਆਪਾਂ ਤੁਸੀਂ ਦੱਸਿਆ ਵੀ ਅੱਜ ਹੀ ਕਰਵਾਈ ਹੈ ਨਾ?
ਹਾਂਜੀ ਵੀਰ ਜੀ, ਆਪਾਂ ਇੱਕ ਨਾ ਤਸੱਲੀ ਕਰਾ ਲਈ ਫਿਰ ਉਦਾਂ ਵੀਰ ਜਿੱਥੋਂ ਡੇਅਰੀਆਂ ਚੋਂ ਆਈ ਆ ਆਪਣੇ ਤੋਂ, ਆਪਣੇ ਕੋਲ ਮਾਲ ਖੜਦੇ ਆ, ਉਹ ਆਂਦੇ ਵੀ ਗੱਭਣ ਚੈੱਕ ਪਾਸ ਸਾਡੀ।
ਹਾਂ ਹਾਂ ਹਾਂ। ਅੱਛਾ, ਉਹ ਵੀ ਬੰਦੇ ਪੱਕੇ ਹੀ ਆ ਤੁਹਾਡੇ ਕੋਲ?
ਹਾਂਜੀ ਹਾਂ ਪੱਕੇ ਤੇ, ਪਰ ਆਪਾਂ ਇਹ ਵੀ ਅੱਜ ਵੀਡੀਓ ਪਾਉਣੀ ਕਰਕੇ ਤੇ ਡਾਕਟਰ ਸੱਦ ਕੇ ਇੱਕ ਨਾ ਤਸੱਲੀ ਕਰਾ ਲਈਏ ਵੀ ਹਾਂ ਬਣਦੀ, ਕਿਉਂ ਵੀ ਫਿਰ ਅਗਲੇ ਨੇ ਵੀਰ ਨੇ ਜਿਹੜੇ ਨੇ ਖੜਨੀ ਆ, ਉਹ ਅਗਲਾ ਕਿਸੇ ਵੇਲੇ ਹੁਣ ਵੀਰ ਆਉਂਦਾ ਵਾ, ਗਰੰਟੀ ਤੇ ਲੈ ਜਾਂਦਾ ਆਪਣੀ ਤੇ ਤਸੱਲੀ ਤੇ ਲੈ ਜਾਂਦਾ ਵਾ, ਤੇ ਫਿਰ ਉਹ ਫਿਰ ਆਪਦੀ ਆਪਦੀ ਮਨੀ ਤਸੱਲੀ ਕਰਾਈ ਆ ਉਹ ਆਪਣੇ ਕੋਲ।
ਬਿਲਕੁਲ ਬਣਦੀ ਸੀਗੀ। ਹਾਂ, ਸਹੀ ਹੈ, ਸਹੀ ਹੈ, ਬਿਲਕੁਲ ਜੀ ਬਿਲਕੁਲ।
ਔਰ ਗਲਾਸ ਵੀ ਪਿਆ ਵਾ, ਹਾਂ ਬਈ
ਲਓ ਦੋਸਤੋ, ਆ ਗਲਵਜ਼ ਵਗੈਰਾ ਇੱਧਰ ਪਿਆ ਹੋਇਆ, ਠੀਕ ਹੈ ਜੀ। ਆ ਗਲਵਜ਼ ਵਗੈਰਾ ਪਿਆ ਹੋਇਆ, ਡਾਕਟਰ ਸਾਹਿਬ ਆਏ ਸੀਗੇ, ਉਹ ਚੈੱਕ ਕਰ ਗਏ ਆ।
ਚੈੱਕ ਕਰ ਗਿਆ।
6 ਮਹੀਨੇ ਜਾਂ ਛੇਵਾਂ ਲੱਗਾ ਸਮਝੋ ਤੁਸੀਂ, 5 ਮਹੀਨੇ ਪੂਰੇ ਕੰਪਲੀਟ ਸਮਝੋ।
ਹਾਂਜੀ,
ਝੋਟੀ ਪਹਿਲਾਂ ਹੁਣ ਚੱਲ ਰਹੀ ਆ, ਦੂਜੇ ਸੂਬੇ ਦੇ ਅੱਗੇ ਗੱਭ ਆ। ਬਾਕੀ ਮੂੰਹ ਮੱਥੇ ਦੀ ਬੜੀ ਪਿਆਰੀ ਆ, ਵੇਖੋ ਜੀ, ਠੀਕ ਹੈ। ਸ਼ਾਹੀ ਸ਼ੂਈ ਪੂਰੀ ਆ, ਮੱਥਾ ਬਿਲਕੁਲ ਬਲੈਕ ਹੈ।
ਕਿਸੇ ਬੰਨਿਓ ਨਹੀਂ ਵੀ ਜੀ ਕੁਛ, ਸਾਰੇ ਬੰਨਿਓ ਪੂਰੀ ਆ।
ਵੈਸੇ ਜੈਡ ਬਲੈਕ ਹੀ ਸਮਝੋ, ਪਰ ਕੁਝ ਕਵਾਲ ਵਿੱਚ ਵਿਖਾਵਾਂਗੇ ਤੁਹਾਨੂੰ ਥੋੜੇ ਜਿਹੇ ਪੂਛ ਵਿੱਚ, ਚਾਰ ਕਵਾਲ ਵਿੱਚ।
ਚਾਰ ਕੁ ਵਾਰ ਆ ਬਸ, ਇਹੋ ਪੂਛ ਤੇ ਚਿੱਟੇ ਆ।
ਆਹ ਸੈਂਟਰ ਮਾੜਾ ਜਿਹਾ ਹੈਗਾ ਵਾਈਟ, ਬਾਕੀ ਓਵਰਆਲ ਸਾਰੀ ਬਲੈਕ ਹੀ ਆ।
ਹਾਂਜੀ, ਬਾਕੀ ਸਾਰੀ ਐ ਜੈਡ ਬਲੈਕ ਆ।
ਅੱਛਾ ਲੈਫਟੈਂਟ ਦੇ ਥੱਲੇ ਹੁਣ ਦੁੱਧ ਕਿੰਨਾ ਚਵਾ ਦਾਂਗੇ ਵੈਸੇ ਉਹਦਾ ਦੁੱਧ ਦੀ?
ਦੁੱਧ ਵੀ ਜੀ ਹੁਣ ਇਸ ਟਾਈਮ ਦੇ ਥੱਲੇ 3 ਕਿਲੋ ਦੁੱਧ ਆ।
3 ਕਿਲੋ, ਠੀਕ ਹੈ।
ਹਾਂਜੀ,
ਤੋਂ ਇੱਕ ਟਾਈਮ ਕੀ ਮਿਲਦੀ ਹੈ ਦੁਪਹਿਰੀ?
ਇੱਕੋ ਟਾਈਮ ਵੀ ਜੀ। ਉਹ ਆਂਦੇ ਵੀ ਅਸੀਂ ਡੇਅਰੀਆਂ ਵਾਲੇ, ਉਹਨਾਂ ਨੂੰ ਦੁੱਧ ਦਾ ਲੱਭ ਹੁੰਦਾ, ਉਹ ਜਿਵੇਂ ਦੇ ਟੀਕਾ ਮਾਰ ਕੇ ਚੋਈ ਜਾਂਦੇ ਆ, ਤੇ ਪਰ ਨਹੀਂ ਮੇਰੇ ਤੋਂ ਆ ਕੇ ਮੈਂ ਕਿਹਾ ਟੀਕਾ ਕੀ ਮਾਰਨਾ ਵਾ, ਤੇ ਮੈਂ ਇਹਨੂੰ ਉਦਾਂ ਆ ਕੇ ਪਹਾੜੇ ਤੇ ਵੇਂਦਾ ਰਿਹਾ ਜੀ।
ਆਹ ਹਾਂ ਹਾਂ, ਠੀਕ ਹੈ ਜੀ। ਆਪਣੇ ਕੋਲ ਫਿਰ ਕਿਵੇਂ, ਆਪਣੇ ਕੋਲ ਪਹਾੜੇ ਤੇ ਮਿਲੀ ਆ?
ਹਾਂਜੀ, ਤੇ ਹੁਣ ਹਾਂ ਪਹਾੜੇ ਤੇ ਮਿਲ ਪੈਂਦੀ ਵੀਰ ਜੀ, ਵਧੀਆ ਹਿਲਦੀ ਹੁਲਦੀ ਨਹੀਂ, ਬੜੀ ਠੰਡੀ ਧੀਰੀ ਆ, ਜਿਵੇਂ ਮਰਜ਼ੀ ਹੱਥ ਫੇਰੀ ਜਾਓ ਥਣਾਂ ਤੇ, ਜੋ ਮਰਜ਼ੀ ਕਰੀ ਜਾਓ, ਲਓ ਠੰਡੀ ਧੀਰੀ ਆ।
ਠੀਕ ਹੈ ਜੀ। ਲਓ ਜੀ। ਸੋ ਦੋਸਤੋ, ਇਸੇ ਤਰ੍ਹਾਂ ਭਾਰ ਤੇ ਕਹਿ ਲਓ ਚਾਹੇ ਥਾਪੀ ਤੇ ਕਹਿ ਲਓ, ਇਸੇ ਤਰ੍ਹਾਂ ਹੀ ਪਹਾੜਾ ਪਾ ਕੇ ਅੱਗੇ ਤੁਸੀਂ ਚੋ ਸਕਦੇ ਜੇ।
ਇਹੋ ਜਿਹੀ ਨਹੀਂ ਕੋਈ ਚੱਕਰ ਹੈਗਾ ਵੀ ਐ ਵੀ ਲੱਤ ਮਾਰ ਕੇ ਪਰਾਂ ਹੋ ਜਾਊਗੀ। ਹਾਂ,
ਤੇ ਬਾਕੀ ਚਾਰੇ ਥਣ ਪੂਰੇ ਆ, ਕੋਈ ਧਾਰ ਵੱਧ ਘੱਟ ਕਿਸੇ ਪਾਸੇ?
ਕੋਈ ਨਹੀਂ ਵੀਰ ਜੀ ਬਾਤ ਘਾਟ, ਇੱਕੋ ਜਿਹਾ, ਕੋਈ ਭੂਰ ਛੱਡਣਾ ਨਹੀਂ ਆਪਣਾ।
ਲੈ ਵੀਰ ਲਫਟੈਨ ਖੋਲ ਕੇ ਦਿਖਾਉਂਦੇ। ਝੋਟੀ ਚੰਗੀ ਆ ਦੋਸਤੋ, ਪਿਆਰੀ ਝੋਟੀ ਆ, ਪਸੰਦ ਆਊਗੀ। ਕੱਦ ਕਾਠ ਵੀ ਸੋਹਣਾ, ਨਵੀਂ ਆ। ਸਭ ਤੋਂ ਵੱਡੀ ਗੱਲ ਵੀ ਨਵਾਂ ਪਸ਼ੂ ਹਰ ਕੋਈ ਵੀਰ ਖਰੀਦਣਾ ਪਸੰਦ ਕਰਦਾ। ਨਵੀਂ ਝੋਟੀ ਆ, ਦੂਜੇ ਸੂਬੇ ਲੈ ਕੇ ਗੱਭ ਆ। ਅੱਧਿਓਂ ਅੱਧਾ ਸਮਾਂ ਵੀ ਤੁਸੀਂ ਮੰਨ ਲਓ ਵੀ ਅੱਧਾ ਸਮਾਂ ਖਿੱਚ ਕੇ ਲੈ ਗਈ ਆ ਕਰਮਾਂ ਦੀ, ਠੀਕ ਆ ਜੀ। ਅੱਧਾ ਕੁ ਸਮਾਂ ਕੋਈ ਹਾਫ ਸੰਭਾਲ ਕਰਨੀ ਪਊਗੀ, 5 ਕੁ ਮਹੀਨੇ ਸਾਂਭਣੀ ਪਊਗੀ। ਵੈਸੇ 10 ਮਹੀਨਿਆਂ ਤੱਕ ਜਿਹੜਾ ਪਸ਼ੂ ਸੂ ਪੈਂਦਾ, ਠੀਕ ਹੈ ਜੀ। ਤੇ 5 ਮਹੀਨੇ ਵੈਸੇ ਕੰਪਲੀਟ ਆ, ਛੇਵਾਂ।
ਬਾਕੀ ਵੀਰ ਜੀ ਕੋਈ ਮਹੀਨਿਆਂ ਦਾ ਨਹੀਂ ਕੋਈ ਫਰਕ ਨਿਕਲੂਗਾ, ਕੋਈ 5-10 ਦਿਨਾਂ ਦੀ ਬਾਅਦ ਘਾਟ ਨਿਕਲ ਸਕਦੀ ਆ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਠੰਡੀ ਧੀਰੀ ਵੀਰ ਜੀ, ਜੋ ਸੂਣ ਵਾਲੀ ਬਣਦੀ ਹੈ ਨਾ, ਉਰੋਂ ਬੜੀ ਚੀਜ਼ ਬਣਦੀ ਏ।
ਹਾਂ, ਆ ਲਓ, ਲਓ ਜੀ।
ਚੱਡਾ ਵੇਖੋ ਤੁਸੀਂ। ਹਾਂਜੀ
ਸੋਹਣੀ ਝੋਟੀ ਆ ਬਈ ਲਫਟੈਨ ਬਾਈ, ਵਧੀਆ ਰਾਜੀ ਆ, ਨਿੱਗਰ ਆ, ਜਿੰਨੀ ਵੀ ਆ ਸੰਭੀ ਸੁਭੀ ਆ ਪੂਰੀ ਕਰਮ ਵਾਲੀ, ਕੋਈ ਲਸੇਰੇਪਣ ਚ ਨਹੀਂ ਗੀ, ਜਿੰਨੀ ਵੀ ਆ ਸ਼ੌਕੀਨ ਆ ਪੂਰੀ।
ਹਾਂਜੀ,
ਤੇ ਲਫਟੈਨ ਮੁੱਲ ਕੀ ਕਰਾਂਗੇ?
ਬੂਥੀ ਦੇ ਵੀਰ ਜੀ ਐਦਾਂ ਨਹੀਂ, ਭਾਵੇਂ ਬੁੱਕ 'ਚ ਪਾਣੀ ਪਿਆ ਲਓ, ਐਦਾਂ ਦੀ ਬੂਥੀ ਆ।
ਹਾਂ ਨਹੀਂ, ਬਹੁਤ ਸੋਹਣੀ ਹੈ, ਫੇਸ ਫੂਸ ਬੜੀ ਕੁਆਲਿਟੀ ਹੈਗੀ।
ਹਾਂਜੀ ਹਾਂਜੀ,
ਤੇ ਕੀ ਮੰਗ ਕਰਦੇ ਆ, ਲੈਣ ਦੇਣ ਕੀ ਰਹੂਗਾ?
ਮੁੱਲ ਵੀ ਜੀ ਇਹਦਾ ਭਾਵੇਂ 55 ਕਰਾਈ ਜਾਈਏ, 60 ਕਰੀ ਜਾਈਏ, ਜਿਹੜੀ ਹਾਂ ਨਾ ਵਾ ਉਹ 52,000 ਦੀ ਦੇ ਦਾਂਗੇ ਵੀਰ ਜੀ।
ਹਾਂਜੀ, 52 ਦੀ।
ਹਾਂਜੀ, ਵਿੱਚ ਥੋੜਾ ਬਹੁਤਾ ਛੋਟ ਛੱਪਾ ਕਰ ਦਾਂਗੇ।
ਠੀਕ ਹੈ ਜੀ। ਲਓ ਵੀ ਖੂਬਸੂਰਤ ਝੋਟੀ ਆ ਦੋਸਤੋ, ਤਣ ਪਤਣ ਲੱਗੀ ਆ ਕਰਮਾਂ ਵਾਲੀ, ਅੱਧਾ ਪਚੱਧਾ ਸਮਾਂ ਲੈ ਗਈ ਆ ਖਿੱਚ ਕੇ। ਬਾਕੀ 3 ਕਿਲੋ ਧਾਰਾਂ ਵੀ ਆ, ਅੱਠ ਪਹਿਰੀ ਮਿਲਦੀ ਹੈ ਨਾ, ਅੱਠ ਪਹਿਰੀ ਮਿਲਦੀ ਆ।
ਹਾਂ, 8।
ਕਿਸੇ ਤਰ੍ਹਾਂ ਦਾ ਕੋਈ ਟੀਕਾ ਨਹੀਂ, ਕੋਈ ਟੱਲਾ ਨਹੀਂ ਗਾ, ਵੀ ਇਸੇ ਤਰ੍ਹਾਂ ਤੁਸੀਂ ਚਵਾਈ ਕਰ ਸਕਦੇ ਪਹਾੜੇ ਦਾ ਅੱਗੇ ਬਿਲਕੁਲ ਵੱਡਾ ਪਾ ਕੇ, ਪਹਾੜਾ ਪਾ ਕੇ।
ਕਿਸੇ ਦੇ ਘਰੇ ਜਾ ਕੇ ਇੱਕ ਤਾਂ ਡੰਗ ਲਵਾ ਵੀ ਸਕਦੀ ਵੀਰ ਜੀ। ਹਾਂ ਹਾਂ, ਪਰ ਬਾਕੀ ਇਹ ਵੀ ਲੱਤ ਛੜੀ ਵਾਲੀ ਨਹੀਂ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਆ, ਇਹ ਪਹਿਲੇ ਨੰਬਰ ਤੇ ਝੋਟੀ ਆ, ਪਸੰਦ ਆਊਗੀ ਸਾਰੀ, ਆਪਾਂ ਪ੍ਰੋਪਰ ਤੁਹਾਨੂੰ ਦਿਖਾਤੀ ਆ। ਰੇਟ ਪੜਤਾ ਵੀ ਵੀਰ ਨੇ ਜਾਇਜ਼ ਕੀਤਾ ਝੋਟੀਆਂ ਦੇ ਹਿਸਾਬ ਨਾਲ। ਅੱਛਾ, ਤੇ ਲੈਫਟੈਂਟ ਭਾਈ, ਅੱਗੇ ਆਪਣੇ ਕੋਲ ਜਿਹੜੀ ਆ ਮੱਝ ਕਿੰਨਵੇਂ ਸੂਬੇ ਝੋਟੀ ਚੱਲਣ ਡਈ ਆ?
ਇਹ ਵੀ ਜੀ ਤੀਸਰੇ ਲਾ ਲਓ, ਕੋਈ ਚੌਥੇ ਲਾ ਲਓ, ਭਾਵੇਂ ਦੂਸਰੇ ਲਾ ਲਓ, ਪਰ ਆਪਾਂ ਆਪਦੀ ਸਮਝ ਨਾਲ ਤੀਸਰੇ ਸੂਏ ਮੰਨਦੇ ਇਹਨੂੰ।
ਹਾਂ, ਤੀਜਾ ਸੂਆ।
ਹਾਂਜੀ, ਗੱਭ ਵੀ ਜੀ ਹੈਗੀ ਆ ਇਹ ਤੇ, ਪਰ ਇਹ ਚੈੱਕ ਪਾਸ ਨਹੀਂ ਆ।
ਅੱਗੇ ਗੱਭ ਵੀ ਆ, ਚੈੱਕ 'ਚ ਨਹੀਂ ਆਉਂਦੀ। ਕਿੰਨੇ ਮਹੀਨੇ, ਡੇਢ ਕੁ ਦੀ ਆ ਕਿ ਥੋੜੇ?
1.5 ਕੁ ਮਹੀਨੇ ਦੀ ਹੈ ਵੀਰ ਜੀ ਇਹ।
ਠੀਕ ਹੈ। ਤੇ ਦੁੱਧ ਕੀ ਥੱਲੇ ਹੈਗੀ?
ਹਾਂਜੀ, ਦੁੱਧ ਵੀ ਜੀ ਇਹਦੇ ਥੱਲੇ 8 ਕਿਲੋ ਐ ਟਾਈਮ।
8 ਕਿਲੋ।
ਹਾਂਜੀ, ਪੱਕਾ ਨੈਟ।
ਲਓ ਦੋਸਤੋ, ਨੈਟ ਐ ਠੰਡਾ ਕਰਕੇ ਜਿਹਨੂੰ ਕਹਿ ਦਈਏ ਵੀ ਬਿਲਕੁਲ।
ਹਾਂ, ਨੈਟ। ਇਹ ਨਹੀਂ ਵੀ ਵੇਖਣ ਵਾਲਾ ਵੀ ਉਦਾਂ ਵਿਖਾਵੇ ਵਾਲਾ ਤੇ ਦੁੱਧ 10 ਕਿਲੋ ਹੀ ਹੈ ਵੀਰ ਜੀ।
ਹਾਂ,
ਹਾਂ, ਜਿਹੜਾ ਬਾਕੀ ਮਿਹਨਤੀ ਵਾਲਾ ਦੁੱਧ 8 ਕਿਲੋ ਹੈ ਇਸ ਲਈ।
8 ਕਿਲੋ।
ਹਾਂਜੀ ਹਾਂ, ਵੱਡੇ ਕਾਹਦੇ ਆ, ਜੈਡ ਬਲੈਕ ਹੈ ਵੀਰ ਜੀ।
ਤੇ ਕੱਦ ਕੁੱਦ ਵੀ ਚੰਗਾ ਵੱਡਾ ਹੈ ਜੀ। ਅੱਛਾ, ਆਹ ਲਓ ਜੀ।
ਇਹਦੇ ਤੇ ਪੂਛ ਤੇ ਵਾਲ ਵੀ ਨਹੀਂ ਕੋਈ ਚਿੱਟ। ਹਾਂਜੀ, ਐ ਕਾਲੀ ਸ਼ਾਹ ਵਰ ਡਾਗਰ ਗਈ।
ਲਓ ਦੋਸਤੋ, ਬਲੈਕ ਆ, ਠੀਕ ਆ ਜੀ।
ਹਾਂਜੀ,
ਓਵਰਆਲ ਜਿੰਨੀ ਆ ਸਾਰੀ ਜੈਡ ਬਲੈਕ ਆ। ਕੱਦ ਵੱਡਾ, ਸਿੰਗਲ ਹੱਡੀ ਦੀ ਆ ਤੇ 8 ਕਿਲੋ ਦੁੱਧ ਇਸ ਮੱਝ ਦੇ ਥੱਲੇ ਹੁਣ ਹਾਜ਼ਰ ਆ। ਚਾਹੇ ਕੋਈ ਵੀਰ ਅੱਗੇ ਤੀਜੇ ਸੂਬੇ ਦੀ ਵੈਸੇ ਬਣੀ ਆ, ਠੀਕ ਹੈ ਜੀ, ਚੈੱਕ ਪਾਸ 'ਚ ਨਹੀਂ ਆਉਂਦੀ, ਇਸ ਕਰਕੇ ਕੋਈ ਵੀਰ ਖਾਲੀ ਸਮਝ ਕੇ ਲੈ ਜਿਓ, ਤੇ ਜੇਕਰ ਨਿਕਲ ਆਉਂਦੀ ਉਹ ਕਿਸੇ ਵੀਰ ਦੀ ਗਾਂ ਕਿਸਮਤ ਆ, ਠੀਕ ਆ। ਤੇ ਹੁਣ ਫਿਲਹਾਲ ਕੋਈ ਦੁੱਧ ਦੇ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ। 8, ਅੱਠੋਂ ਬਾਹਰ 8 ਇੱਥੇ ਜਿਹੜਾ ਦੁੱਧ ਚੱਲ ਰਿਹਾ ਇਸ ਮੱਝ ਦੇ ਥੱਲੇ। ਕੱਦ ਵੱਡਾ, ਸਿੰਗਲ ਹੱਡੀ ਦੀ ਆ, ਬਾਕੀ ਹੈ ਪਤਲੇ ਪਿੰਡੇ ਦੀ ਆ। ਸਿੰਗ ਸੁੰਗ ਤੁਹਾਨੂੰ ਇੱਕ ਵਾਰੀ ਥੋੜਾ ਹੋਰ ਫੇਸ ਤੋਂ ਦਿਖਾ ਦਿੰਦੇ ਆ। ਦੇਖੋ ਜਿਵੇਂ ਜਫਰਾਬਾਦੀ 'ਚ ਸਿੰਗ ਥੋੜੇ ਜਿਹੇ, ਠੀਕ ਆ, ਹਟਵੇਂ ਖੁੱਲੇ ਆ, ਆਹ ਤੁਸੀਂ ਵੇਖ ਸਕਦੇ ਜੀ।
ਹੈਗੀ ਜਫਰਾਬਾਦੀ ਚ ਆਉਂਦੀ ਵੀਰ। ਬਾਕੀ ਠੰਡੀ ਧੀਰੀ ਇਹ ਵੀ ਬੜੀ ਵੀਰ ਜੀ।
ਅੱਛਾ, ਮਿਲਦੀ ਵੀ ਮਿਲਾਉਂਦੀ ਬਿਲਕੁਲ ਪਹਾੜੇ ਤੇ ਆ।
ਇੱਕ ਟਾਈਮ ਵੀ ਜੀ ਕਿਸੇ ਵੇਲੇ ਟੀਕਾ ਲਵਾ ਲੈਂਦੀ ਹੈ, ਜੇ ਕਿਸੇ ਵੇਲੇ ਵੀ ਜਿਵੇਂ ਤੜਕੇ ਚੋਲੀ ਆ, ਸ਼ਾਮ ਨੂੰ ਫਿਰ ਵੇਲੇ ਨਾਲ ਬਹਿ ਕੇ ਥੱਲੇ ਫੇਰ ਟੀਕਾ ਲਵਾ ਲੈਂਦੀ ਹੈ।
ਹਾਂ ਹਾਂ,
ਜੇ ਟਾਈਮ ਤੋਂ ਟਾਈਮ ਚੋਈਏ ਫਿਰ ਪਹਾੜੇ ਤੇ ਆ ਜਾਂਦੀ ਹੈ।
ਪਹਾੜੇ ਤੇ ਆ।
ਹਾਂਜੀ
ਲਓ ਜੀ, ਸੋ ਦੋਨੋਂ ਕੰਡੀਸ਼ਨ ਜਿਹੜੀਆਂ ਦੋਸਤੋ ਹੈਗੀਆਂ ਨੇ, ਕਦੀ ਕਦੇ ਪਸ਼ੂ ਦਾ ਚਲੋ ਐਨਵਾਇਰਮੈਂਟ ਤੇ ਕਹਿ ਲਓ, ਚਾਹੇ ਰੱਖ ਰਖਾ ਦੇ ਕਹਿ ਲਓ, ਚਾਹੇ ਨਵੀਂ ਥਾਂ ਤੇ ਗਿਆ ਸਮਝ ਲਿਓ, ਥੋੜਾ ਬਹੁਤਾ ਕਰ ਵੀ ਸਕਦਾ। ਬਾਕੀ 8 ਕਿਲੋ ਦੁੱਧ ਇਸ ਮੱਝ ਦੇ ਥੱਲੇ ਤੇ 1.5 ਮਹੀਨੇ ਦੀ ਇਹ ਬਣੀ ਆ। ਬਾਕੀ ਅੱਗੇ ਨਿਕਲ ਆਉਂਦੀ ਆ, ਕਿਸੇ ਕਿਸਮਤ ਆ ਕਿਸੇ ਵੀਰ ਦੀ, ਪਰ ਹੁਣ ਚਾਹੇ ਚੈੱਕ ਪਾਸ ਚ ਨਹੀਂ ਆਉਂਦੀ, ਤੁਸੀਂ ਬੇਸ਼ੱਕ ਖਾਲੀ ਮੰਨ ਕੇ ਲੈ ਜਿਓ, ਠੀਕ ਆ। ਤੇ ਵੇਰਵਾ ਇੱਕ ਵਾਰੀ ਜ਼ਰੂਰ ਵਿੱਚ ਪਾ ਦਿੱਤਾ ਸੀਗਾ ਵੀਰ ਲਪਟੈਨ ਉਹਨਾਂ ਨੇ ਵੀ ਟੀਕਾ ਚਾਹੇ ਮਾਲੀ ਤੋਂ ਚਾਹੇ ਟੀਕੇ ਤੋਂ ਬਣੇ ਆ ਮਹੀਨੇ ਡੇਢ।
ਨਹੀਂ ਵੀਰ ਜੀ, ਇਹ ਆਪਦੇ ਹੱਥੀਂ ਟੀਕਾ ਭਰਾਇਆ ਵੀਰ ਜੀ।
ਟੀਕਾ ਭਰਾਇਆ ਸੀ।
ਹਾਂਜੀ, ਆਪਦੇ ਹੱਥੀਂ ਭਰਾਇਆ ਸਾਡੀ।
ਠੀਕ ਹੈ ਭਰਾ।
ਹਾਂਜੀ, ਉਹ ਆਪਾਂ ਡੇਰੀਆਂ ਚੋਈ ਮੈਂ, ਇਹ ਆਪਾਂ ਚੋਈ ਥੋੜੇ ਦਿਨ ਤੇ ਇਹ ਆਪਦੇ ਹੱਥੀਂ ਟੀਕਾ ਭਰਾਇਆ ਆਪਾਂ।
ਬਾਕੀ ਹਾਂਜੀ,
ਇਹ ਵਿਆਹ 'ਚ ਵੀ ਰਹੀ ਆ ਆਪਣੇ ਤੋਂ।
ਲੈ ਵੀ। ਅੱਛਾ ਜੀ।
ਹਾਂਜੀ, ਇਹਨੂੰ ਆਪਦੇ ਹੱਥੀਂ ਟੀਕਾ ਭਰਾਇਆ
ਅੱਛਾ ਲਪਟੈਨ, ਇੱਕ ਗੱਲ ਜ਼ਰੂਰ ਆਪਣੇ ਭੈਣ ਭਰਾਵਾਂ ਨੇ ਸਾਂਝੀ ਕਰ ਦਈਏ ਵੀ ਚੋਣ ਚਾਣ ਅਗਲੇ ਪਿਛਲੇ ਥਣਾਂ ਦੀ ਬਰਾਬਰ ਆ ਬਿਲਕੁਲ।
ਵੀਰ ਜੀ। ਗਾੜ ਨਾ ਗਾੜ ਆਊਗੀ, ਪਛਾੜ ਨਾ ਪਛਾੜ ਆਊਗੀ।
ਠੀਕ ਹੈ ਜੀ।
ਹਾਂਜੀ
ਬਾਕੀ ਵੇੜ ਬੁਣ ਬੜੀਆਂ ਮੋਟੀਆਂ ਪਾਈਪ ਵਰਗੀਆਂ ਨੇ। ਆਹ ਵੇਖੋ ਦੋਸਤੋ।
ਹਾਂਜੀ, ਤੇ ਚਵਾਈ ਬੜੀ ਰੂੰ ਵਰਗੀ ਵੀਰ ਜੀ ਇਹਦੀ।
ਠੀਕ ਹੈ ਜੀ, ਠੀਕ ਹੈ।
ਹਾਂ,
ਆਹ ਲਓ, ਸੋ ਮੋਟੀ ਵੇਨ ਆ ਬਿਲਕੁਲ, ਜਿਵੇਂ ਇੱਕ ਵੇਖ ਲਓ ਬਿਲਕੁਲ ਮੋਟੇ ਪਾਈਪ ਹੁੰਦੇ ਦੋਵੇਂ ਪਾਸੇ।
ਹਾਂਜੀ।
ਆਹ ਲਓ ਜੀ, ਕਾਫੀ ਵਲ ਖਾਂਦੀ ਆ। ਹੁਣ 8 ਕਿਲੋ ਦੇ ਕਰਮਾਂ ਲਈ ਚੱਲਣ ਡਈ ਆ। ਕੋਈ ਭੂਰ, ਕੋਈ ਛੱਟਾ ਫੁਹਾਰਾ ਕਿਸੇ ਤਰ੍ਹਾਂ ਦਾ?
ਨਾ ਨਾ ਵੀਰ ਜੀ, ਕੋਈ ਨਹੀਂ।
ਲਓ ਠੀਕ ਹੈ। ਤੇ ਲਪਟੈਣ ਦਾ ਮੁੱਲ ਕੀ ਰਹੂਗਾ ਵੀਰ?
ਮੁੱਲ ਵੀ ਜੀ ਇਹਦਾ ਜੋ ਮਰਜ਼ੀ ਕਰੀ ਜਾਈਏ, ਇਹ 48,000 ਦੀ ਦੇ ਦਾਂਗੇ।
ਹਾਂ, 48,000 ਦੀ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਹਾਂਜੀ, ਥੋੜਾ ਬਹੁਤਾ ਕਰ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਮੁੱਲ ਰਹੂਗਾ ਜਿਹੜੀ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਮੱਝ ਦਿਖਾਤੀ ਆ, ਲੈਣ ਦੇਣ, ਠੀਕ ਆ ਜੀ। ਵਿੱਚੋਂ ਛੋਟ ਛਾਪਾ ਹੋ ਜਾਊਗਾ, ਜਿੰਨਾ ਵੀ ਵੀਰ ਨੇ ਰੇਟ ਦੱਸਿਆ ਵਿੱਚੋਂ ਮਾਨਤਾਨ ਕਿਸੇ ਦਾ ਆਏ ਗਏ ਦਾ ਉਹ ਹੋ ਜਾਊਗਾ, ਠੀਕ ਆ ਜੀ। ਬਾਕੀ ਥਣਾਂ ਦੀ ਸਾਫ ਸਫਾਈ ਪੂਰੀ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਆਪਦੀ ਚੋ ਕੇ ਇੱਕ ਟਾਈਮ ਦੋ ਟਾਈਮ ਤੁਸੀਂ ਪਾਸ ਕਰ ਸਕਦੇ ਜੇ, ਚੈੱਕ ਕਰ ਸਕਦੇ ਜੇ, ਠੀਕ ਆ। ਇਸ ਤੋਂ ਬਾਅਦ ਦੋ ਵਹਿੜਾਂ ਤੁਹਾਨੂੰ ਦਿਖਾ ਦਈਏ, ਠੀਕ ਆ ਜੀ। ਆਹ ਦੋ ਵਹਿੜਾਂ ਵਿਕਾਊ ਹੈ, ਇੱਕ ਆ ਸਾਹੀਵਾਲ ਆ ਗਈ ਹੈ ਵੀਰ।
ਹਾਂਜੀ, ਸਾਹੀਵਾਲ ਚ ਆ ਗਈ ਵੀਰ ਜੀ।
ਅੱਛਾ, ਤੇ ਲਪਟੈਣ ਦੀ ਡਿਟੇਲ ਕੀ ਹੈ ਭਰਾ?
ਡਿਟੇਲ ਵੀਰ ਜੀ ਇਹਦਾ ਭਾਵੇਂ ਕੋਈ ਦੂਸਰਾ ਸੂਆ ਮੰਨ ਲਏ ਤੇ ਭਾਵੇਂ ਕੋਈ ਤੀਸਰਾ ਮੰਨ ਲਏ।
ਹੂੰ ਹੂੰ।
ਹਾਂਜੀ, ਤੇ ਤੁਸੀਂ 2 ਤੋਂ 3, 2.5 3, 2.5 3 ਦੇ ਵਿੱਚ ਸਮਾਂ ਹੈ।
ਤੇ ਕਿੰਨੇ ਕੁ ਸਮੇਂ ਦੀ ਸੂਈ ਆ? 2.5-3 ਕੁ ਮੰਥ ਹੋ ਗਏ ਆ।
ਹਾਂਜੀ।
ਤੇ ਸੂਆ ਵੈਸੇ ਦੂਜਾ ਤੀਜਾ ਹੀ ਮੰਨ ਲਏ ਕੋਈ?
ਹਾਂ, ਤੀਜਾ ਮੰਨ ਲਏ ਵੀਰ ਜੀ ਕੋਈ।
ਤੇ ਹੁਣ ਦੁੱਧ ਕਿੰਨਾ ਕਿਤੇ ਥੱਲੇ ਹਾਜ਼ਰ?
ਦੁੱਧ ਵੀ ਜੀ ਹੁਣ ਥੱਲੇ 12 ਲੀਟਰ ਹੋਊਗਾ, ਕੋਈ 11 ਕਿਲੋ ਵੀਰ ਮੰਨ ਕੇ ਲੈ ਜੇ।
12 ਲੀਟਰ। ਮਤਲਬ ਕਿ ਜਿਹੜਾ ਕੋਈ ਦੂਰ ਨੇੜੇ ਵਾਲਾ ਕੋਈ 12 ਕਿਲੋ ਮੰਨ ਕੇ ਸਾਈ ਸੌਦਾ ਕਰ ਲੇ।
11 ਕਿਲੋ।
11 ਕਿਲੋ।
ਹਾਂਜੀ।
ਲਓ ਦੋਸਤੋ, ਕੋਈ 2.5-3 ਮਹੀਨੇ ਦਾ ਸੂਆ ਉੱਚਾ, ਬਿਨ ਬੱਚੇ ਤੋਂ ਆ।
ਹਾਂਜੀ।
ਬਾਕੀ ਆ ਤੁਸੀਂ ਵੇਖ ਲਓ ਵੱਡੀ ਝਾਲਰ ਆ, ਗਲ ਕੰਬਲ ਆ, ਠੀਕ ਆ ਜੀ। ਤੇ ਕੱਦ ਕਾਠ ਜਿਵੇਂ ਆਪਾਂ ਮੋਸਟਲੀ ਵਹਿੜਾਂ ਦਾ ਦੇਖਦੇ ਆ ਓਡਾ ਕੱਦ ਕਾਠ। ਤੇ 11 ਕਿਲੋ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੀ। 11 ਕਿਲੋ ਇਸ ਵਹਿੜ ਦੇ ਥੱਲੇ ਦੁੱਧ ਹਾਜ਼ਰ ਆ, ਠੀਕ ਆ ਜੀ, ਸਾਹੀਵਾਲ ਅੰਗ ਦੇ ਵਿੱਚ। ਤੇ ਫੈਟ ਫੂਡ ਤਾਂ ਇਹਦੀ ਚੰਗੀ ਹੋਊਗੀ।
ਫੈਟ ਵੀ ਜੀ 5.5 5 ਫੈਟ ਹੁੰਦੀ ਇਹਦੀ।
ਠੀਕ ਹੈ ਜੀ।
ਇਹ ਤਲਿਆਰਾ ਪਾਇਆ ਜੇ, ਤਲਿਆਰੇ ਤੋਂ ਥੋੜੀ ਔਲ ਕਰਦੀ ਏ।
ਠੀਕ, ਵੈਸੇ ਸਿੰਗਲ ਚ ਹੋਊਗੀ।
ਹਾਂ, ਉਹਦਾ ਸੰਗਲ ਹੀ ਇਹਦੇ ਗੱਲ 'ਚ।
ਠੀਕ ਹੈ ਜੀ।
ਹਾਂਜੀ।
ਲਓ ਜੀ, ਸੋ ਆਹ ਜਿਹੜੀ ਦੋਸਤੋ ਸਾਹੀਵਾਲ ਅੰਗ ਦੇ ਵਿੱਚ ਵੈੜ ਵਿਕਾਊਗਾ। ਬਾਕੀ ਚੋਣ ਚਾਣ ਬੰਗਾ ਬੁੰਗਾ ਪਾ ਲਈਦਾ।
ਚੋਣ ਵੀ ਜੀ ਭਾਵੇਂ ਕੋਈ ਨਿਆਣਾ ਚੋਈ ਜਾਵੇ, ਭਾਵੇਂ ਸਿਆਣਾ ਚੋਈ ਜਾਵੇ, ਚੋਣ 'ਚ ਨਹੀਂ ਕੋਈ ਕਰਦੀ ਇਹੋ ਜਿਹੀ ਕੋਈ ਗੱਲਬਾਤ।
ਹਾਂ, ਠੀਕ ਹੈ ਜੀ।
ਕਿ ਕੋਈ ਕਈ ਵੇਲੇ ਨਾ ਸਾਹੀਵਾਲਾਂ ਗਰਮ ਹੁੰਦੀਆਂ, ਗਰਮ ਗੁਰਮ ਨਹੀਂ ਇਹ।
ਹਾਂਜੀ ਹਾਂਜੀ, ਕੋਈ ਲੱਤ ਛੱਡਣੀ ਗੀ।
ਨਾ ਨਾ ਨਾ, ਕੋਈ ਨਹੀਂ। ਭਾਵੇਂ ਇਹਨੂੰ ਅੱਜ ਤਾਂ ਭਾਵੇਂ ਨਾ ਮਾੜੇ ਰੱਸਾ ਫੜ ਕੇ
ਹਾਂਜੀ, ਲਓ ਜੀ। ਸੋ ਦੋਸਤੋ ਬਿਲਕੁਲ ਵੰਗਾ ਮਾੜਾ ਜਿਹਾ ਪਾ ਕੇ, ਠੀਕ ਹੈ ਜੀ, ਵੰਗੇ ਦਾ ਥੋੜਾ ਜਿਹਾ।
ਆਹ ਜਿਵੇਂ ਆਹ ਨਾ ਇਦਾਂ ਹੀ ਇਹਨੂੰ ਨਾ ਇਹ ਕਰਨਾ ਵਾ ਵੀ ਬੰਗੇ ਦਾ ਵੀ ਬੰਗਾ ਪਾਇਆ ਵਾ, ਤੇ ਇਹੋ ਜਿਹੀ ਕੋਈ ਚੱਕਰ ਹੈਗਾ ਉਹਦਾ ਮਾਰਨ ਮੂਰਨ ਵਾਲਾ।
ਹਾਂ ਹਾਂ, ਹਾਂਜੀ ਹਾਂਜੀ, ਲਓ ਜੀ,
ਬਸ ਇਦਾਂ ਲਓ, ਭਾਵੇਂ ਕੋਈ ਵੰਡ ਪਾਉਣਾ ਥੱਲੇ ਪਾਉਣਾ, ਨਹੀਂ ਪਾਉਣਾ ਤੁਹਾਡੀ ਮਰਜ਼ੀ।
ਠੀਕ ਹੈ ਜੀ। ਲਓ ਜੀ, ਇਸੇ ਤਰ੍ਹਾਂ ਦੋਸਤੋ ਥੋੜਾ ਬਹੁਤਾ ਵੰਗਾ ਇਸ ਤਰ੍ਹਾਂ ਪਾ ਕੇ, ਠੀਕ ਹੈ ਜੀ, ਇੱਕ ਨਾ ਹੀ ਕਰਨਾ, ਵੰਗਾ ਪਾ ਲਓਗੇ ਤੇ ਇਸੇ ਤਰ੍ਹਾਂ ਬਹਿ ਕੇ ਕੋਈ ਵੀਰ ਚਵਾਈ ਕਰ ਸਕਦਾ, ਕੋਈ ਹਿੱਲ ਨਹੀਂ, ਕੋਈ ਜੁਰ ਨਹੀਂ ਗੀ।
ਬਸ ਐ ਖੜੇ ਕੋਈ ਚੱਕਰ ਨਹੀਂ।
ਆਹ ਲਓ ਜੀ।
ਹਾਂਜੀ, ਮਾਰਦੀ ਮੂਰਦੀ ਨਹੀਂ ਆ, ਉਹਦਾ ਤਲਿਆਰੇ ਦੀ ਥੋੜੀ ਜਿਹੀ ਔਲ ਕਰਦੀ, ਤਲਿਆਰਾ ਨਹੀਂ ਵੀ ਉਹਦੇ ਗੱਲ 'ਚ, ਤਲਿਆਰਾ ਉਹਨੇ ਮੈਂ ਹੀ ਪਾਇਆ।
ਹਾਂ ਬਿਲਕੁਲ ਜੀ ਬਿਲਕੁਲ। ਉਹ ਥੋੜਾ ਜਿਹਾ ਨਾਸਾਂ ਤੇ ਆ ਜਾਂਦਾ ਧਲਿਆਰਾ, ਉਹਦੇ ਕਰਕੇ ਥੋੜਾ ਪਸ਼ੂ ਮਾੜਾ ਮੋਟਾ ਜਿਹਾ ਮੂੰਹ ਜਿਹਾ ਲਾਉਂਦਾ ਰਹਿੰਦਾ।
ਹਾਂਜੀ, ਐਂ ਲੱਗਦਾ ਜੀ ਜਿਵੇਂ ਨਾ ਜਿਵੇਂ ਮਾਰਦੀ ਆ ਵੀ ਗਾੜੀ ਘੂਰਦੀ ਜੀ ਆ, ਪਰ ਹੁਣ ਮੈਂ ਧਲਿਆਰਾ ਪਾ ਕੇ ਨਾ ਸੰਗਲ ਲਾਇਆ ਕਰੂੰ ਤੇ ਧਲਿਆਰਾ ਨਵਾਂ ਪਾਇਆ ਕਰਕੇ ਤੇ ਔਲ ਜੀ ਕਰਦੀ ਧਲਿਆਰੇ ਦੀ, ਉਦਾਂ ਨਹੀਂ ਕੋਈ ਚੱਕਰ ਹੈਗਾ ਜੀ।
ਹਾਂ ਹਾਂ, ਲਓ ਜੀ।
ਆਹ ਸੰਗਲ ਦੀ ਚੁੰਡੀ ਜੀ ਭਰੀ ਇੱਥੇ ਇਹਦੇ, ਉਹਦਾ ਕਰਕੇ ਮੈਂ ਕਿਹਾ ਚੱਲ ਦੂਜਾ ਪਾ ਲਈਏ ਧਲਿਆਰਾ ਇਹਨੂੰ।
ਹਾਂਜੀ, ਹਾਂ ਹਾਂ ਹਾਂ, ਇੱਧਰ ਇੱਕ ਆ ਸੰਗਲ ਦੀ ਚੁੰਡੀ ਜਿਹੀ ਭਰੀ ਹੈ ਨਾ, ਜ਼ਖਮ ਜਿਹਾ ਮਾੜਾ ਜਿਹਾ ਹੋਇਆ ਆ, ਥੋੜਾ ਜਿਹਾ ਹੈਗਾ।
ਹਾਂਜੀ, ਜ਼ਖਮ ਮਾੜਾ ਜਿਹਾ ਹੀਰਾ ਵਾ ਇੱਥੇ, ਹੁਣ ਨਹੀਂ ਕੋਈ ਚੱਕਰ ਹੈਗਾ, ਰਮਾਨ ਆ।
ਹਾਂ, ਸੁੱਖ ਹੋ ਗਿਆ ਹੈ।
ਹਾਂਜੀ,
ਲਓ ਦੋਸਤੋ, ਇਹ ਵੈੜ ਵਿਕਾਊ ਆ, 11 ਕਿਲੋ ਦੁੱਧ ਤੇ ਹੁਣ ਚੱਲਦੀ ਪਈ ਆ, ਲੰਬਾ ਧੁੰਨ, ਠੀਕ ਆ ਜੀ। ਤੇ ਸਾਹੀਵਾਲ ਅੰਗ ਦੇ ਵਿੱਚ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੀ। ਦੁੱਧ 11 ਕਿਲੋ ਹੀ ਹਾਜ਼ਰ ਆ, ਕੋਈ ਵੀਰ ਆ ਕੇ ਚੋ ਕੇ ਤਸੱਲੀ ਕਰ ਸਕਦਾ। ਤੇ ਇਹਦਾ ਮੁੱਲ ਕੀ ਕਰਦੇ ਆ ਫਿਰ?
ਮੁੱਲ ਵੀ ਜੀ ਜੋ ਮਰਜ਼ੀ ਕਰੀ ਜਾਈਏ ਇਹਦਾ ਵੀ 35 ਕਰੀਏ, 32 ਕਰੀਏ, 30 ਕਰੀ ਜਾਈਏ, ਇਹ 27,000 ਦੀ ਦੇ ਦਾਂਗੇ ਵੀਰ ਜੀ।
ਹਾਂਜੀ, ਹਾਂ ਨਾ ਹੀ ਆ।
ਹਾਂ ਹਾਂ, ਨਹੀਂ ਵੀ ਜੋ ਕੋਈ ਛੋਟ ਛਾਪਾ ਕਰਦਾ ਘਰੇ ਆਇਆ ਵੀਰ ਦਾ ਮਾਂ ਤਾਂ ਥੋੜਾ ਬਹੁਤਾ ਇਹ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, 27,000, ਠੀਕ ਹੈ ਜੀ, 27,000।
ਹਾਂ, ਇੱਕ ਵੀ ਜੀ ਹੋਰ ਜ਼ਿਕਰ ਕਰਦਾ ਸੱਚ, ਉਹ ਜਿਹੜਾ ਪਰਲਾ ਥਣ ਲੰਮਾ ਰੱਖਦੀ ਜੇ ਹਾਂ ਕਬੈਣੀ ਵਾਲਾ ਅਗਲਾ
ਉਹ ਲੰਬਾ ਕਬਹਿਣੀ ਲੱਗਦਾ ਹੈ। ਲਓ ਜੀ, ਇੱਕ ਬਹਿਣੀ ਦਾ ਲੰਬਾ, ਵੈਸੇ ਧਾਰਾਂ ਧੁਰਾਂ ਪੂਰੀਆਂ।
ਦੁੱਧ ਵਿੱਚ ਥੋੜਾ ਜਿਹਾ ਉਹ ਥਾਂ 'ਚ ਵਾਧਾ ਵਾ।
ਅੱਛਾ, ਹੈ ਪੋਲਾ, ਚੋਣ ਚੂਣ ਧਾਰ ਕਰੜੀ ਕੁਰੜੀ ਦੀ ਨਹੀਂ ਹੁੰਦੀ?
ਹਾਂ, ਦੂਜੇ ਚੋਣ ਪੋਲਾ ਇੱਕ ਨੰਬਰ, ਕੋਈ ਧਾਰ ਕੱਢਣੀ ਕੋਈ ਨਹੀਂ ਆ। ਬਸ ਇਹ ਆ ਵੀ ਜਿਵੇਂ ਤਿੰਨਾਂ ਥਣਾਂ 'ਚ ਦੁੱਧ ਆ ਨਾ, ਉਹਨਾਂ ਤਿੰਨਾਂ ਥਣਾਂ 'ਚ ਬਰਾਬਰ ਦਾ ਦੁੱਧ ਆ, ਉਹ 'ਚ ਥੋੜਾ ਜਿਹਾ ਉਹ ਥਾਂ 'ਚ ਵੱਡੇ ਵੀ ਜਿਵੇਂ ਥਣ ਵੱਡਾ ਰੱਖਦੀ ਆ, ਉਹ 'ਚ 5-7 ਧਾਰਾਂ ਵੱਧਦੀਆਂ ਵਾ।
ਹਾਂਜੀ, ਹਾਂ ਠੀਕ, ਵੱਧ ਹੀ ਆਉਂਦੀਆਂ।
ਹਾਂ, ਉਹ ਤਾਂ ਉਹ ਥਾਂ 'ਚ।
ਲਓ ਜੀ, ਸੋ ਦੋਸਤੋ ਇਹ ਇਸ ਵੈੜ ਦੀ ਪੂਰੀ ਡਿਟੇਲ ਆ, ਠੀਕ ਆ ਜੀ। ਤੇ 27,000 ਦੇ ਵਿੱਚ ਤੁਹਾਨੂੰ ਇਹ ਮਿਲ ਜੂਗੀ, ਸਾਹੀਵਾਲ ਅੰਗ ਦੇ ਵਿੱਚ ਆ। ਤੇ ਲਪਟਾਨ ਅਗਲੀ ਵੈੜ ਵੀ ਬਾਹਰ ਕੱਢ ਕੇ ਇੱਧਰ ਹੀ ਤੋਰ ਦਈਏ, ਨਾਲੇ ਤਸੱਲੀ ਨਾਲ ਦਿਖਾ ਦਈਏ। ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਅਗਲੀ ਵੈੜ ਹੈ ਇਸ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਹੋ ਗਏ ਹੋਣਗੇ 20-22 ਦਿਨ ਲਾ ਲਏ, ਕੋਈ 25 ਦਿਨ ਲਾ ਲਏ ਵੀਰ।
ਲਓ ਜੀ, 20-22 ਕੁ ਦਿਨਾਂ ਦਾ ਆਈਡੀਆ ਕੋਈ ਮੰਨ ਲੇ, 25 ਦਿਨ ਵੀ ਮੰਨ ਲਓ। ਆਹ ਮਗਰ ਵੱਛਾ ਮੇਲ ਕਾਫ ਉਸ ਵੈੜ ਦੇ ਥੱਲੇ, ਜਿਹੜੀ ਆਪਾਂ ਤੁਹਾਨੂੰ ਹੁਣ ਖੋਲ ਕੇ ਦਿਖਾ ਰਹੇ ਹਾਂ, ਪੂਰੀ ਡਿਟੇਲ ਉਹਦੀ ਸਾਂਝੀ ਕਰ ਦਿਆਂਗੇ। ਤੇ ਆਹ ਵੱਛਾ ਮੇਲ ਕਾਫ 25 ਕੁ ਦਿਨਾਂ ਦਾ ਮੰਨ ਲਏ ਕੋਈ ਵੀਰ, ਮਹੀਨੇ ਦਾ ਵੀ ਮੰਨ ਲਓਗੇ ਕੋਈ ਵੱਡੀ ਗੱਲ ਨਹੀਂ, 25 ਦਿਨ ਮਹੀਨਾ ਕੁ ਮੰਨ ਲਓ, ਠੀਕ ਆ। ਆਹ ਲਓ ਜੀ, ਤੇ ਸੂਆ ਲਪਟੈਨ ਕਿੰਨਾ ਹੋਊਗੀ ਵੀਰ?
ਸੂਆ ਵੀਰ ਜੀ ਇਹ ਵੀ ਕੋਈ ਦੂਸਰਾ ਵੀਰ ਮੰਨ ਲਏ ਭਾਵੇਂ ਕੋਈ ਤੀਸਰਾ ਮੰਨ ਲਏ, ਇਹ ਨਾ ਬਾਕੀ ਥੋੜੀ ਇਹ ਆ ਵੀ ਆਈ ਥੋੜੀ ਰੁੜੇ ਘਰੋਂ ਆ।
ਹਾਂ, ਘੱਟ ਸਾਂਭ ਸੰਭਾਲ ਵਾਲੇ ਘਰੋਂ ਆਈ ਹੈ।
ਹਾਂ, ਘੱਟ ਥਾਂ ਸੰਭਾਲ ਵਾਲੇ ਘਰੋਂ ਆਈ ਏ
ਲਓ ਦੋਸਤੋ, ਥੋੜਾ ਜਿਹਾ ਜ਼ਖਮ ਜੇ ਤੁਹਾਨੂੰ ਦਿਸਣਗੇ ਵੀਰਾਂ ਦਾ ਵੀ ਰੋੜਿਆਂ ਤੇ ਬੰਨੀ ਸੀ ਜਿੱਥੋਂ ਵੀ ਆਈ ਆਪਣੇ ਕੋਲੋਂ, ਵੀ ਇਹੋ ਜੀ ਸਾਂਭ ਸੰਭਾਲ ਵਾਲੇ ਘਰੋਂ ਹੀ ਆਈ ਆ ਵੀ ਨਾਰਮਲ ਜੀ,
ਵੀਰ। ਬਹੁਤ ਜ਼ਿਆਦਾ ਕੰਡੀਸ਼ਨ ਮਾੜੀ ਹੋਣ ਦੀ ਵੀਰ ਜੀ, ਬਹੁਤ ਵਧੀਆ ਹੋ ਗਈ ਇਹਦੀ ਬੜੀ ਕੰਡੀਸ਼ਨ।
ਠੀਕ ਆ। ਬਾਅਦ ਥੋੜੇ ਜ਼ਖਮ ਜੇ ਸੀਗਾ ਪੱਟ ਵਾਲੀ ਥਾਂ ਤੇ ਵੇਖੋਗੇ ਤੁਸੀਂ ਮੋਟੇ ਪੱਟ ਤੋਂ ਮਾੜੇ ਜਿਹੇ ਜ਼ਖਮ।
ਇਹਨੇ ਵੀਰ ਜੀ ਥੱਲੇ ਰੋੜੇ ਦੇ ਵਿੱਚ ਗਾਰਾ ਸੀ ਜਿੱਥੋਂ ਖੋਲ ਕੇ ਲਿਆਂਦੀ ਸੀ ਕਰਮ ਵਾਲੀ।
ਹਾਂ ਹਾਂ ਹਾਂ
ਮੈਂ ਨਾ ਵੀਰ ਜੀ ਕੋਈ ਲੋਕ ਰੱਖ ਲੈਂਦੇ ਆ ਪਰ ਸਾਂਭ ਨਹੀਂ ਕਰਦੇ।
ਹਾਂ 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 ਹਾਂ, ਆਹ ਪੱਟ ਵਾਲਾ ਵਿਖਾ ਦਿੰਦੇ ਮਾੜਾ, ਆਹ ਰਗੜ ਜੀ ਆ।
ਆਹ ਵੇਖੋ ਇੱਧਰ ਰੱਖਿਓ, ਆਹ ਹੁਣ ਜ਼ਖਮ ਦੇ ਆ, ਬਸ ਇਹੋ ਪੱਟ ਵਾਲਾ ਮਾੜਾ ਜਿਹਾ ਰਗੜ ਜੀ ਰਹਿ ਗਈ ਆ। ਆਹ ਤੇ ਬਾਕੀ ਸਾਰੇ ਐ ਸੋਖਤਾ ਹੋ ਗਏ ਆ।
ਹਾਂ ਹਾਂ, ਖੁੱਡਿਆਂ ਤੇ ਵੀ ਸੀ।
ਇੱਥੇ ਆ ਵੀ ਆ ਖੁੱਡਿਆਂ ਦੇ ਆ ਸਾਰੇ, ਮੈਂ ਨਾ ਮੰਦਾ ਹੀ ਹਾਲ ਸੀ ਵੀਰ ਜੀ ਇਹਦਾ।
ਹਾਂ
ਇਹ ਮੈਂ ਕਿਹਾ ਵੀ ਪੁੰਨ ਦਾ ਕੰਮ ਹੀ ਹੈ, ਜੋ ਮਰਜ਼ੀ ਹੋਏ, ਭਾਵੇਂ ਮਹਿੰਗੀ ਖੜਨੀ ਪਵੇ, ਖੜਨੀ ਖੜਨੀ ਹੈ।
ਹਾਂ
ਥਾਂ ਤੋਂ ਇਹਦਾ ਮੰਦਾ ਹਾਲ ਹੀ ਉੱਥੋਂ ਹੀ ਤੇ ਇਹਦਾ, ਪਰ ਇਹ ਆ ਵੀ ਹੁਣ ਥਾਂ ਐ ਬਚ ਗਿਆ ਵਾ, ਬਸ ਇਹ ਛਿੱਕੜ ਜਿਹਾ ਹੀ ਰਹਿ ਗਿਆ ਉੱਤੇ, ਪੀੜ ਪੂੜ ਨਹੀਂ ਬਣਾਉਂਦੀ।
ਹਾਂ ਹਾਂ ਆਹਾ, ਲੈ ਵੀ, ਠੀਕ ਆ ਜੀ।
ਆਹ ਵੇਖੋ,
ਸੋ ਪੈਰ ਗੱਡੇ ਕਰਮਾਂ ਵਾਲੀ ਨੇ, ਵੇਖੋ ਜੀ, ਕੋਈ ਹਿੱਲ ਜੁਲ ਵਾਲਾ ਨਾ ਹੀ ਨਹੀਂ ਹੈਗਾ ਗਾ।
ਥਾਂ ਤੋਂ ਪੀੜ ਪੂੜ ਨਹੀਂ ਬਣਾਉਂਦੀ ਵੀਰ ਜੀ ਹੁਣ ਵੀ ਐ ਰਮਾਨ ਹੈ ਸੋਖਤਾ ਵਾ।
ਠੀਕ ਆ, ਲੈ ਵੀ ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲੋ, ਠੀਕ ਆ।
ਹਾਂਜੀ,
ਤੇ ਕਈ ਵਾਰ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ, ਕੋਈ ਵੀਰ ਚੋ ਕੇ ਆਪਣੀ ਤਸੱਲੀ ਕਰ ਸਕਦਾ, ਠੀਕ ਆ।
ਤੇ ਬਿਲਕੁਲ ਛੋਟੇ ਜਿਹੇ।
ਉਹ ਭਾਵੇਂ ਵੀਡੀਓ ਵੇਖ ਕੇ ਭਾਵੇਂ ਆਖੇ, ਵੀਡੀਓ ਵੇਖ ਕੇ ਭਾਵੇਂ ਅਗਲਾ ਆਖੇ ਹੀ, ਤੇ ਪਰ ਇਹ ਵੀ ਆਪਾਂ ਗੱਲ ਸੱਚੀ ਕਹੀ ਆ, ਅਗਲੇ ਨੂੰ ਭਾਵੇਂ ਗੁੱਸਾ ਲੱਗੇ ਜਿੱਥੋਂ ਲਿਆਂਦੀ ਉਹ ਵੀ ਵੇਖਦਾ ਹੀ ਹੋਊਗਾ।
ਹਾਂਜੀ ਹਾਂ ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਨਹੀਂ, ਇਹ ਜੇ ਵਿਚਾਰੀਆਂ ਸਮੁੰਦਰ ਆ ਜੀ, ਦੁੱਧ ਦਿੰਦੀਆਂ, ਇਹਨਾਂ ਦੀ ਸੰਭਾਲ ਵੀ ਚਾਹੀਦੀ ਹੈ।
ਵੀਰ ਜੀ ਸੇਵਾ
ਇਹ ਥੋੜਾ ਵੀ ਜੇ ਖੱਡਿਆਂ ਦੇ ਵਿੱਚ ਤੇ ਰੋੜਿਆਂ ਦੇ ਉੱਤੇ ਬੰਨ੍ਹ ਛੱਡਣਾ ਇਹਨਾਂ ਨੂੰ।
ਉਹ ਤੁਹਾਨੂੰ ਦੱਸਣ ਡਿਆ ਵੀ ਵੀਰ ਜੀ ਹੁਣ ਮੁੱਲ ਗੱਲ ਤੇ ਸੇਵਾ ਤੇ ਗਾੜੀ ਢੁੱਕਣੀ ਆ ਗਏ।
ਹਾਂ
ਹੁਣ ਜੇ ਕੋਈ ਆਪਾਂ ਆਪਣੇ ਕੋਲ ਵੀਰ ਭਰਾ ਕੋਈ ਖੜੂਗਾ, ਹੁਣ ਆਪਾਂ ਨੇ 10 ਕਿਲੋ ਚਵਾ ਦਾਂਗੇ ਇੱਥੋਂ।
ਹਾਂ ਹਾਂ,
ਬਾਕੀ ਇਹ ਆ ਵੀ ਜਿਹੜਾ ਹੁਣ ਜਾ ਕੇ ਆ ਪੱਠੇ ਪਾਊਗਾ, ਵੰਡ ਪਾਊਗਾ, ਕੋਈ ਪਾਣੀ ਢਾਊਗਾ ਤੇ ਉਹ ਚੋਊਗਾ।
ਉਹ ਚੋਊਗਾ।
ਹੁਣ ਆਪਾਂ ਤਾਂ ਇੱਥੋਂ ਚਵਾ ਦਾਂਗੇ ਕਰਾਂ।
ਹਾਂ, ਹੁਣ ਇਹਨੇ ਕਿੱਥੋਂ ਤੱਕ ਦੇ ਦੇਣੀ ਵੀਰ?
ਬਾਕੀ
ਆਪਾਂ ਕੀ ਇਹਦਾ ਕਰਦੇ ਆ ਮੁੱਲ ਵਾੜੀ?
ਮੁੱਲ ਵਾੜੀ ਵੀ ਜੀ ਇਹਦਾ ਜੋ ਮਰਜ਼ੀ ਕਰੀ ਜਾਈਏ,
ਹਾਂਜੀ,
ਇਹ 18,000 ਦੀ ਦੇ ਦਾਂਗੇ ਵੀਰ ਜੀ, 18,000 ਦੀ ਦੇ ਦਾਂਗੇ।
18,000 ਦੀ। ਠੀਕ ਹੈ। ਲਓ ਦੋਸਤੋ, 18,000 ਦੀ ਵੀਰਾਂ ਦਾ ਵੀ ਦੇ ਦਿਆਂਗੇ, ਹਾਂ ਨਾ।
ਹਾਂਜੀ,
ਠੀਕ ਹੈ ਜੀ। ਬਾਕੀ ਵੈੜ ਤੁਸੀਂ ਵੇਖ ਲਈ ਆ ਕੇਸ।
ਹੈਗੀ ਗਾਂ ਵੀ ਜੀ ਨਵੀਂ ਆ, ਸੂਇਆਂ 'ਚ ਨਹੀਂ ਆ, ਬਸ ਇਹ ਵੀ ਥੋੜੀ ਆਈ ਰੁੜੇ ਘਰੋਂ ਹੀ, ਜਿਆਦੀ ਰੁੜੇ ਆ।
ਹੂੰ ਹੂੰ ਠੀਕ ਹੈ ਜੀ, ਠੀਕ ਹੈ।
ਤੁਹਾਨੂੰ ਦੱਸਣਾ ਵੀ ਆਵੇ ਆ ਛਿੱਕੜ ਹੋਣ ਆ ਗਏ ਆ, ਜ਼ਖਮ ਵੱਜ ਗਏ ਆ, ਸੋਖ ਤੇ ਆ, ਕੋਈ ਗੱਲ ਪੀੜ ਪੂੜ ਨਹੀਂ ਹੋਣੀ।
ਹਾਂ, ਨਹੀਂ ਜ਼ਖਮ ਸੋਖਤੇ ਹੋ ਗਏ ਹੁਣ ਤੇ, ਬਾਕੀ ਬਚ ਬਚਾ ਗਏ ਆ, ਚਲੋ ਸੰਭਾਲ ਹੋ ਗਈ ਆ।
ਇਹੋ ਰਹਿ ਗਈ ਬਸ ਰਗੜ ਜੀ ਮਾੜੀ ਜੀ, ਇਹ ਵੀ ਉਦੋਂ ਨਾ ਛਿੱਕੜ ਆਇਆ ਵਾ, ਇਹ ਵੀ ਜਦੋਂ ਆਪੇ ਲੈ ਗਈ ਤੇ ਉਦੋਂ ਮਾਣ ਹੀ ਆ, ਕੋਈ ਦੁਖਦਾ ਨਹੀਂ ਹੁਣ ਇਹਦਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਲਓ ਦੋਸਤੋ, ਜਿਹੜੀ ਮੋਟੇ ਤੌਰ ਤੇ ਚੀਜ਼ ਹੈਗੀ ਉਹ ਆਪਾਂ ਤੁਹਾਨੂੰ ਦਿਖਾ ਦਿੱਤੀ ਆ।
ਹਾਂਜੀ
ਚੋਣ ਜਾਣ ਜੇ ਵੀ ਦੋ ਦੋ ਧਾਰਾਂ ਮਾਰ ਕੇ ਤੁਹਾਨੂੰ ਦਿਖਾਈਆਂ।
ਹਾਂਜੀ,
ਵਰਦੀ ਆ ਕਰਮਾਂ ਵਾਲੀ ਪੂਰੀ, ਜਿੱਦਾਂ ਮਰਜ਼ੀ ਚੁਗੋ ਆਣ ਕੇ।
ਕੋਈ ਚੱਕਰ ਨਹੀਂ ਵੀਰ ਜੀ ਇਹਨੂੰ।
ਜਰਸੀ HF cross ਅੰਗ ਦੇ ਵਿੱਚ ਆ।
ਹਾਂਜੀ,
ਠੀਕ ਆ, ਕੋਈ ਗਰਮੀ ਸਰਦੀ ਦਾ ਨਹੀਂ, ਪਰ ਬੰਨਿਓਗੇ ਚੰਗੀ ਥਾਂ ਤੇ, ਸੇਵਾ ਚੰਗੀ ਕਰੋਗੇ ਫੇਰ ਗੱਲ ਬੰਨੀ ਆ।
ਇਹ ਆ ਵੀ ਇਹਨੂੰ ਵੀਰ ਜੀ ਜਿਵੇਂ ਮੈਂ ਇੱਥੇ ਸਾਡੇ ਕੋਲ ਆਪਣੇ ਕੋਲ ਥਾਂ ਵਾਧੂ ਕੱਚਾ, ਮੈਂ ਇਹਨੂੰ ਕਰਮਾਂ ਵਾਲੀ ਨੂੰ ਕੱਚੇ ਬੰਨ੍ਹ ਛੱਡਦਾ ਵੀ ਰਾਤ ਨੂੰ ਹੀ ਆ ਘੜੀ ਅੰਦਰ ਲਿਆਈਦੀ ਆ, ਨਹੀਂ ਸਾਰੀ ਦਿਹਾੜੀ ਕੱਚੇ ਬੰਨ੍ਹ ਛੱਡ ਕੇ ਉੱਥੇ ਪੱਠੇ।
ਹਾਂ ਹਾਂ ਹਾਂ, ਨਹੀਂ ਜਿੰਦ ਸੌਖੀ ਹੈ ਕੱਚੇ ਤੇ ਬਹੁਤ ਜਿੰਦ ਸੌਖੀ ਹੈ ਇਹਨਾਂ ਦੀ।
ਹਾਂ, ਕੱਚੇ ਸੌਖੀ ਆ, ਤੇ ਇਹ ਕੱਚੇ ਕਰਕੇ ਬਚ ਗਈ ਵੀਰ ਜੀ ਆਪਣੇ ਕੋਲ।
ਤੇ ਹਾਂ ਹਾਂ
ਇਹ 5-7 ਦਿਨ ਹੋ ਗਏ ਇਹਨੂੰ ਆਪਣੇ ਕੋਲ ਆਈ ਨੂੰ, 5-7 ਦਿਨਾਂ 'ਚ ਇਹ ਮੁੜ ਆਈ ਆ।
ਹਾਂ। ਅੱਛਾ, ਤੇ ਲਪੈਣ 17 ਕੇ ਕਿੰਨਾ ਰੇਟ ਕੀਤਾ ਮੁੱਲ? ਹਾਂ ਨਾ ਲੈਣ ਦਾ 18,000 ਲੈਣ ਦੇਣੀ, ਲੈਣ ਦੇਣੀ।
18,000 ਵੀਰ ਜੀ, 18,000। ਹਾਂ, ਲੈਣ ਦੇਣੀ। ਹਾਂਜੀ,
ਲਓ ਵੀ ਮਰਾ ਆਹ ਮਗਰ ਬੱਚਾ, ਬੱਚੇ ਤੇ ਮਿਲਦੀ ਨਾ ਦੋਵੇਂ ਟਾਈਮ।
ਹਾਂ, ਵੱਛੇ ਤੇ ਵੀਰ ਜੀ।
ਲਓ ਜੀ, ਆਹ ਮਗਰ ਬੱਚਾ ਆ ਜਾਓ।
ਹਾਂਜੀ,
ਇਸ ਤੋਂ ਬਾਅਦ ਦੋਸਤੋ ਇੱਕ ਵੀਰ ਲਪਟੈਨ ਦੇ ਕੋਲ ਫੋਰਚੂਨਰ ਵਿਕਾਊ ਹੈ ਨਾ, ਹਾਂ ਮਰੂਤਾ ਵਿਕਾਊ ਆ, ਮਰੂਤਾ ਕਹਿ ਲਈਏ, ਮਰੂਤਾ ਵਿਕਾਊ ਆ।
ਫੋਰਚੂਨਰ ਵੇਚ ਦੇਣੀ ਵੀਰ ਜੀ ਆਪਾਂ ਵਰਗੀ, ਮਰੂਤਾ ਭਾਵੇਂ ਕਹਿ ਲਓ ਤੇ ਭਾਵੇਂ ਫੋਰਚੂਨਰ ਕਹਿ ਲਓ।
ਠੀਕ ਹੈ ਜੀ। ਸੋ ਵੱਖੋ ਵੱਖਰੇ ਨਾਮ ਆ। ਇਹ ਫੋਰਚੂਨਰ ਹੀ ਆ, ਜਿਹੜੇ ਵੀਰਾਂ ਨੇ ਕਾਰੀ ਦਿਹਾੜੀ ਵੀਰਾਂ ਨੇ ਕੰਮ ਕਾਰ ਵਾਲੇ ਨੇ ਜਾਣੀ, ਉਹਨਾਂ ਦੀ ਫੋਰਚੂਨਰ ਹੀ ਆ।
ਹਾਂਜੀ
ਅੱਛਾ, ਤੇ ਲੈਫਟੈਨ ਮੰਨ ਲਾ ਵੀ ਇਹ ਆਪਣੇ ਕੋਲ ਮਰੂਤਾ ਵਿਕਾਊ ਆ ਵੀਰ, ਤੇ ਇੰਜਣ ਉਂਜਣ ਦਾ ਕਿਵੇਂ ਆ, ਫਿੱਟ ਫਾੜ ਆ ਪੂਰਾ?
ਹਾਂਜੀ, ਵਿਕਾਊ ਆ ਵੀਰ ਜੀ। ਵੀਰ ਜੀ ਇੰਜਨ ਇੱਕ ਨੰਬਰ 'ਚ ਇਹਦਾ ਇੰਜਨ ਹੋਇਆ ਵਾ ਇਹਦਾ 35,000 ਦਾ ਇੰਜਨ ਇਹਦਾ।
ਹਾਂ ਹਾਂ, 35,000 HMT ਦਾ।
ਹਾਂਜੀ, 35,000 ਦਾ ਇੰਜਨ ਆ, ਜੈਕ ਵਾਲਾ ਹੈਗਾ ਜੀ, ਜੈਕ ਵਾਲਾ ਜੀ।
ਅੱਛਾ ਜੀ। ਅੱਛਾ, ਇਹ ਜੈਕ ਦਾ, ਜਿਵੇਂ ਟਰਾਲੀਆਂ ਜੈਕ ਤੇ ਚਕੀਂਦੀਆਂ।
ਹਾਂ, ਟਰਾਲੀਆਂ ਜਿਵੇਂ ਜੈਕ ਚੁੱਕੀ ਦੀਆਂ ਵਾ।
ਹਾਂ,
ਇਹਦਾ ਖਾਲੀ ਦਾ ਵਜਨ ਵੀਰ ਜੀ ਇਹਦਾ ਕੀਤਾ ਮੈਂ ਇਹ 24 ਕੁਇੰਟਲ ਦੇ 80 ਕਿਲੋ ਖਾਲੀ ਤੁਲਦਾ ਵਾ।
ਖਾਲੀ ਤੁਲਦਾ, ਨਿੱਗਰ ਨੁੱਗਰ ਵੀ ਚੰਗਾ।
ਹਾਂ, ਇੰਨਾ ਲੋਹਾ ਲੱਗਾ ਇਹਨੂੰ।
ਹਾਂ, ਤੇ ਆ ਇੱਕ ਵਾਰੀ ਆਪਾਂ
ਤੇ ਇਹ ਥੱਲੇ ਥੱਲੇ ਨਾ ਮੇਰਾ ਵੀਰ ਕੋਈ ਵੇਖ ਲੇ, ਇਹ ਥੱਲੇ ਥੱਲੇ ਸਾਰਾ 407 ਆ।
ਹਾਂ
ਪਿਕਅਪ ਜਿਹੜੀ ਗੱਡੀ ਨੀ 407, ਉਹਦਾ ਹਿੱਸਾ ਵਾ ਥੱਲੇ ਸਾਰਾ ਇਹਦਾ 407 ਇਹਦਾ।
ਹਾਂ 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 ਹਾਂ, ਆ ਸਾਰੀ ਪਿਕਅਪ 407 ਆ। ਲਓ ਜੀ ਦੋਸਤੋ, ਆਹ ਵੇਖੋ ਤੁਸੀਂ ਮੇਰੀ, ਠੀਕ ਹੈ ਜੀ,
ਇਹ ਚੌਵੇਂ ਟਾਇਰ MRF ਦੇ ਆ, ਨਵੇਂ ਟਾਇਰ ਆ, 6 ਦੇ 6 ਟਾਇਰ, ਮਗਰਲੇ ਡਬਲ ਆ।
MRF ਤੇ। ਅੱਛਾ ਜੀ, ਆ ਮਗਰ ਡਬਲ ਜੋੜੀ ਜਿਹੜੀ।
ਹਾਂਜੀ, ਤੇ ਅਗਲੇ MRF ਦੇ ਆ।
ਲਓ ਜੀ, ਬਾਕੀ ਆ ਸਾਰਾ ਨਿੱਗਰ ਲੋਹਾ ਹੀ ਆਇਆ, ਵਾੜ ਜਿੰਨੀ ਆ ਛੜੀ।
ਇਹ ਲੋਹਾ ਹੀ ਨਿੱਗਰਿਆ ਆ ਵੀ ਜੀ, ਜੈਕ ਲੱਗਾ ਇਹਦੇ ਤੇ ਨਾ ਬੂਕੀਆਂ ਦਾ।
ਲਓ ਜੀ, ਆਹ ਵੇਖੋ ਦੋਸਤੋ, ਠੀਕ ਆ, ਆਹ ਲਓ, ਠੀਕ ਹੈ ਜੀ।
ਹਾਂਜੀ,
ਸੋ
ਬਾਕੀ ਇਹ ਆ ਵੀ ਇਹਦੇ 4-5 ਸੈਂਕੜੇ ਰੇਤਾ ਪਾ ਕੇ ਜਿਵੇਂ ਮਰਜ਼ੀ ਕੋਈ ਵੀਰ ਕੋਈ ਲਿਆਵੇ, ਜੋ ਮਰਜ਼ੀ ਕਰੇ ਇਹਨਾਂ ਨਿੱਗਰ ਕੰਮ।
ਮਤਲਬ ਕਿ 4-5 ਸੈਂਕੜੇ ਰੇਤਾ ਪੈਂਦੀ ਹੈ।
ਮੈਂ ਵੀਰ ਜੀ ਇੱਥੋਂ ਤੁਸੀਂ ਲਾ ਲਓ ਵੀ 40-45 ਕੁਇੰਟਲ ਮਕਈ ਲੱਦ ਕੇ ਪੈਲੀ ਚੋਂ ਐ ਨਿਕਲ ਆਉਂਦਾ ਵੀ ਕੋਈ ਗੱਲਬਾਤ ਨਹੀਂ ਆ।
ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਦੋਸਤੋ, ਇੰਜਣ ਗੇਅਰ ਦਾ ਓਕੇ ਆ, ਜੈਕ ਲੱਗੇ ਹੋਏ ਆ, ਠੀਕ ਆ ਜੀ, ਪ੍ਰੈਸ਼ਰ ਤੇ ਆ, ਮਤਲਬ ਕਿ ਜੈਕ ਤੇ ਆ ਸਾਰਾ ਕੁਝ।
ਬਾਕੀ ਇਹ ਆ ਵੀ ਵੀਰ ਜੀ ਸੈਲਫ ਸਟਾਰਟ ਆ, ਬਾਕੀ ਇਹ ਆ ਵੀ ਬੈਟਰੀ ਤੋਂ ਡਾਊਨ ਆ ਇਸ ਟਾਈਮ ਦੀ।
ਠੀਕ ਹੈ ਜੀ।
ਹਾਂਜੀ, ਹੈਗਾ ਸੈਲਫ ਸਟਾਰਟ ਆ, ਪੁਲੀ ਦੇ ਵੀ ਆ।
ਸਪੀਡ ਸਪੂਡ ਤਾਂ ਪੂਰਾ ਭੱਜਦਾ ਹੋਊਗਾ। ਹਾਂ,
ਸਪੀਡ ਵੀ ਜੀ ਇਹ ਬਲੈਰੋ ਗੱਡੀ ਜਿੰਨਾ ਭੱਜਦਾ ਜੀ।
ਬਲੈਰੋ ਗੱਡੀ 'ਚ ਨਾ ਵੀ ਜਿੱਥੋਂ ਲੰਘ ਜਾਂਦਾ ਵੀ ਬੰਦਾ ਐ ਵੇਂਦਾ ਵੀ ਆ ਕੀ ਲੰਘਿਆ ਕੋਲੋਂ, ਹਨਾ।
ਹਾਂਜੀ, ਲੰਘ ਆ ਗਈ ਲੱਗ। ਹਾਂਜੀ,
ਇੱਕ ਤਾਂ ਘੜੁੱਕੇ ਹੁੰਦੇ ਨਾ ਜਦੋਂ ਮਰੂਤੇ ਹੁੰਦੇ ਉਹ ਤਾਂ।
ਇਹਦੇ ਵੀ ਜੀ ਜੇ ਉਹਦਾ 5 ਗੇਅਰ ਹੁੰਦੇ ਤੇ 6 ਗੇਅਰ ਆ, ਇਹਦਾ ਪੰਜਵਾਂ ਟਾਪ ਆ।
ਹਾਂ, ਠੀਕ ਹੈ ਜੀ।
ਹਾਂਜੀ, ਦੂਜੇ ਉੱਦਾਂ ਜਿਵੇਂ ਆਮ ਘੜੂਕੇ ਜਿਹੜੇ ਇੱਕ ਸਿਲੰਡਰ ਆਉਂਦੇ ਆ, ਉਹ 'ਚ 3 ਗੇਅਰ ਹੁੰਦੇ ਉਹਦੇ, ਇਹ 2 ਸਿਲੰਡਰ ਆ ਇਹਦਾ।
ਹਾਂ ਹਾਂ ਹਾਂ, ਇਹ 2 ਸਿਲੰਡਰ HMT ਹੈ। ਹਾਂ,
25,000 ਦਾ ਇੰਜਨ ਲਾ ਲਓ ਭਾਵੇਂ 35,000 ਦਾ ਲਾ ਲਓ, 25,000 ਦਾ ਮੇਰੇ ਹਿਸਾਬ ਨਾਲ 35,000 ਦਾ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਇੰਜਣ ਤਗੜਾ ਭਰਪੂਰ ਖਿੱਚਣ ਵਾਸਤੇ ਵੈਸੇ HMT tractor ਅੱਜ ਵੀ ਚੱਲਣ ਡਏ ਆ।
ਮੈਂ ਨਾ ਵੀਰ ਜੀ ਪੂਰਾ ਕਾਮਯਾਬ ਆ ਇਹਦੇ।
ਬਿਲਕੁਲ। ਲਓ ਦੋਸਤੋ, ਵਜਨ ਲੋਡ ਵਾਸਤੇ ਬਣਿਆ ਸਪੈਸ਼ਲ, ਇੰਜਣ ਲੋਡ ਵਾਸਤੇ ਸਪੈਸ਼ਲ ਬਣਿਆ।
ਹਾਂਜੀ, ਬਾਕੀ ਇੰਜਨ ਦਾ ਪ੍ਰੈਸ਼ਰ ਪ੍ਰੂਸ਼ਰ ਵੀਰ ਜੀ ਪੂਰਾ ਵਾ। ਹਾਂਜੀ
ਤੇ ਇਹ ਮਰੂਤਾ ਵੀ ਵੀਰ ਦੇ ਕੋਲੇ ਵਿਕਾਊਗਾ, ਲਫਟੈਨ ਹੋਣਾ ਦੇ ਕੋਲ। ਜਿਹੜੇ ਵੀਰ ਨੂੰ ਦੋਸਤੋ ਲੋੜ ਹੋਈ, ਇਹ ਤੁਸੀਂ ਖਰੀਦ ਸਕਦੇ ਜੇ। ਪੂਰਾ ਨਿੱਗਰ ਆ, ਇਹ ਨਾ ਮੇਰਾ ਵੀਰ ਸਮਝ ਲਿਆ ਜੇ ਵੀ ਕੋਈ ਲੱਕੜ ਦੀ ਬਾਡੀ ਆ। ਤੁਸੀਂ ਵੇਖੋ ਸਾਰਾ ਚਾਰ ਸਪੇਰਾ ਵਾੜ ਜਿੰਨੀ ਸਾਰੀ ਨਿੱਗਰ ਲੋਹਾ ਲੱਗਾ ਹੋਇਆ।
ਹਾਂਜੀ, ਇਹ 24।
ਠੀਕ ਹੈ ਜੀ। ਜਿੱਦਾਂ ਦਾ ਮਰਜ਼ੀ ਵਜਨ ਢੋਆ ਢਵਾਈ ਦੇ ਲਈ ਤੁਸੀਂ ਕੰਮ ਲੈ ਸਕਦੇ ਜੇ ਇਹਦੇ ਤੋਂ, ਜਿੱਦਾਂ ਦਾ ਮਰਜ਼ੀ ਢੋਆ ਢਵਾਈ ਵਾਲਾ ਕੰਮ ਲੈ ਲਓ।
ਹਾਂਜੀ,
ਠੀਕ ਹੈ ਜੀ। ਥੱਲੇ ਪਿਕਅਪ 407 ਦਾ ਹਿੱਸਾ ਸਾਰਾ ਤੁਸੀਂ ਆ ਵੇਖੋ। ਠੀਕ ਹੈ ਜੀ। ਛਾਪ ਛੂਟ ਵੇਖੋ, ਚੈੱਕ ਕਰੋ। ਆਹ ਲਓ। ਠੀਕ ਹੈ। ਤੇ ਲਫਟੈਨ ਇਹਦਾ ਫਿਰ ਕੀ ਕੀਮਤ ਰੱਖੀ ਹੋਈ ਹੈ, ਕਿੰਨੇ ਕੁ ਦਾ ਦੇਣ ਦਾ ਇਰਾਦਾ?
ਕੀਮਤ ਵੀਰ ਜੀ ਇਹਦਾ ਉਦਾਂ 2.5 ਲੱਖ ਰੁਪਈਆ ਮੰਗਦੇ ਆ, ਜਿਹੜੀ ਹਾਂ ਨਾ ਵੀਰ ਜੀ ਇਹ 2 ਲੱਖ ਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਹਾਂਜੀ, ਦੋ ਦੇ ਵਿੱਚੋਂ।
ਹਾਂਜੀ,
ਠੀਕ ਹੈ ਜੀ। ਲਓ ਵੀ ਭਰਾਵੋ,
ਇਹ 24 ਕੁਇੰਟਲ ਤੇ 80 ਕਿਲੋ ਵੀਰ ਜੀ ਉਦਾਂ ਇਹ ਲੋਹਾ ਹੀ ਲੋਹਾ ਹੈ, ਇਸ ਤੋਲਦਾ ਖਾਲੀ ਏ।
24 ਕੁਇੰਟਲ 80 ਕਿਲੋ।
ਹਾਂਜੀ, ਕਿਉਂ ਵੀ ਮੈਂ ਪੱਠੇ ਵੇਚਣ ਜਾਂਦਾ ਰਿਹਾ ਵਾਂ ਤੇ ਪੱਠਿਆਂ ਦੇ ਨਾਲ ਮੈਂ ਉਦਾਂ ਬਾਅਦ ਖਾਲੀ ਦਾ ਵਜਨ ਕਰਾਇਆ ਦਾ ਮੈਂ, ਇਹ 24 ਕੁਇੰਟਲ ਤੇ 80 ਕਿਲੋ ਖਾਲੀ ਤੋਲਦਾ ਜੀ।
ਹਾਂ, ਠੀਕ ਹੈ ਜੀ।
ਹਾਂਜੀ,
ਲਓ ਵੀ 24 ਕੁਇੰਟਲ ਤੇ 80 ਕਿਲੋ ਦੋਸਤੋ ਖਾਲੀ ਖਾਲੀ ਦਾ ਵਜਨ ਆ ਸਾਰਾ, ਚੈਸੀ ਦਾ ਸਾਰਾ, ਬਾਡੀ ਦਾ, ਸਾਰੀ ਵਾੜ ਦਾ, ਟਾਇਰਾਂ ਸਮੇਤ ਸਾਰਾ ਵਜਨ ਜਿਹੜਾ 24 ਕੁਇੰਟਲ 80 ਕਿਲੋ। ਠੀਕ ਆ। ਤੇ 2 ਲੱਖ ਦਾ ਮਿਲ ਜੂਗਾ, ਵਿੱਚੋਂ ਮਾਨਤਾਨ ਛੋਟ ਛੱਪਾ ਜਿਹੜਾ ਹੁੰਦਾ ਰਹਿੰਦਾ ਥੋੜਾ ਬਹੁਤਾ ਉੱਪਰ ਹੇਠਾਂ ਹੋ ਜੂਗਾ ਘਰੇ ਆਇਆਂ ਦਾ, ਜਦੋਂ ਗੱਲ ਸੌਦੇ ਤੇ ਚੱਲੀ। ਤੇ ਇਹ ਮਰੂਤਾ ਵਿਕਾਊ ਆ ਵੀਰ ਦੇ ਕੋਲ, ਇਹ ਵੀ ਹੱਥ ਪਾ ਸਕਦੇ ਜੇ ਤੁਸੀਂ। ਤੇ ਲਪਟੈਨ ਨੰਬਰ ਆਪਣੇ ਬੋਲ ਦਈਏ।
6294 04709।
ਹਾਂਜੀ, ਠੀਕ ਹੈ ਜੀ।
ਤੇ ਹੋਰ ਕੋਈ ਗੱਲਬਾਤ?
ਗੱਲਬਾਤ ਵੀ ਜੀ ਇਹੋ ਹੀ ਆ ਵੀ ਵੀਰ ਭਰਾ ਕੋਈ ਆਵਣ, ਆ ਗਈ ਆਪਦੇ ਤਸੱਲੀ ਕਰਕੇ ਖੜਨ ਜੀ। ਜੇ ਕੋਈ ਚੈੱਕ ਪਾਸ ਕਰਾਉਣੀ, ਚੈੱਕ ਪਾਸ ਕਰਾ ਕੇ ਖੜਨ ਵੀਰ ਜੀ ਆਪਦੀ।
ਬਸ ਜੀ ਬਸ। ਬਿਲਕੁਲ ਜੀ ਬਿਲਕੁਲ।
ਹਾਂਜੀ, ਜੇ ਕੋਈ ਵੀਰ ਉੱਦਾਂ ਖੜਦਾ ਵਾ, ਆਪਣੀ ਵੀਰ ਜੀ ਘਰ ਤੱਕ ਵੀ ਗਰੰਟੀ ਆ।
ਆ ਘਰ ਤੱਕ ਦੀ ਤਸੱਲੀ ਆਪਣੀ।
ਹਾਂ, ਕੋਈ ਚੱਕਰ ਨਹੀਂ ਇਹੋ ਜਿਹਾ, ਕਿਉਂਕਿ ਆਪਾਂ ਕਿਹੜਾ ਵੀ ਅੱਜ ਪਹਿਲੀ ਵਾਰੀ ਕੰਮ ਕਰਦੇ ਆ, 3-4 ਸਾਲ ਹੋ ਚੱਲੇ ਆ ਕੰਮ 'ਚ ਆਪਾਂ ਨੂੰ।
ਠੀਕ ਹੈ। ਹਾਂ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਇਹ ਫਿਲਹਾਲ ਪਸ਼ੂ ਦਿਖਾਉਣੇ ਸੀਗੇ ਤੇ ਨਾਲ ਦੀ ਨਾਲ ਇੱਕ ਤੁਹਾਨੂੰ ਮਰੂਤਾ ਦਿਖਾਇਆ ਆਪਾਂ, ਠੀਕ ਹੈ ਜੀ, ਪਸੰਦ ਆਊਗਾ। ਬਾਕੀ ਰੇਟ ਭਾਅ ਪੜਤਾ ਕੋਈ ਫਿਕਸ ਨਹੀਂਗਾ, ਥੋੜਾ ਬਹੁਤਾ ਵਿੱਚੋਂ ਮਾਨਤਾ ਨਾਲ ਕੋਈ ਛੋਟ ਛਾਪਾ ਜੋ ਵੀ ਬਣਦਾ ਸਰਦਾ ਹੁੰਦਾ ਉਹ ਮੌਕੇ ਤੇ ਹੋ ਜਾਊਗਾ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।